ਜਿਵੇਂ ਦੀਪਿਕਾ ਪਾਦੂਕੋਨ ਜਾਂ ਬਿਪਾਸ਼ਾ ਦੇ ਵਿਆਹਾਂ ਦੇ ਉੱਤੇ ਇਹਨਾਂ ਨੇ ਜਾਂ ਅਨੁਸ਼ਕਾ ਦੇ ਅਨੁਸ਼ਕਾ ਸ਼ਰਮਾ ਨੇ ਵੇਅਰ ਕੀਤਾ ਸਾਬਿਆਸਾਚੀ, ਤਾਂ ਉਹ ਬਹੁਤ ਹਾਈਲੀ ਪ੍ਰਾਈਸਡ ਹੁੰਦੇ ਆ।
ਜੀ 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 ਆਬਵੀਅਸ ਜੀ ਗੱਲ ਹੈ, ਉਹ ਲਹਿੰਗਿਆਂ ਨੂੰ ਬਣਨ ਨੂੰ ਵੀ ਦੇਖੋ ਦੋ ਦੋ ਢਾਈ ਢਾਈ ਮਹੀਨੇ ਲੱਗਦੇ ਆ। Sir
What is the difference? Quality 'ਚ ਕੀ ਡਿਫਰੈਂਸ ਹੈ, ਡਿਟੇਲਿੰਗ ਹੈ, ਹੈਂਡ ਵਰਕ ਹੈ, ਕਿਵੇਂ ਹੁੰਦੀ ਹੈ?
ਉਹੀ ਹੈਂਡਵਰਕ ਦੇ ਕਾਰੀਗਰਸ ਹੈ, ਉਹੀ ਅੱਡੇ ਨੇ, ਪ੍ਰੋਸੈਸ ਵੀ ਉਹੀ ਹੈ, ਸਾਰਾ ਕੁਝ ਉਹੀ ਹੈ, ਡਿਫਰੈਂਸ ਸਿਰਫ ਤੇ ਸਿਰਫ ਬ੍ਰਾਂਡ ਵੈਲਿਊ ਹੈ।
ਪ੍ਰੋਡਕਟ ਨੂੰ ਥੋੜਾ ਸਮਝਾਓ ਕਿ ਕੀ ਹੱਥ ਨਾਲ ਕੰਮ ਹੁੰਦਾ ਉਹਦੇ ਤੇ ਜਾਂ ਮਸ਼ੀਨਸ ਨੇ, ਜਾਂ ਜਿਹੜੀ ਉਹਦੀ ਡਿਜ਼ਾਈਨਿੰਗ ਕਰਨੀ ਹੈ ਉਹ ਕੌਣ ਕਰਦਾ? ਤੁਸੀਂ ਟੀਮਸ ਰੱਖੀਆਂ ਜਾਂ ਤੁਹਾਡਾ ਆਪਣਾ ਵੀ ਥਾਟ ਹੁੰਦਾ ਉਹਦੇ 'ਚ?
ਸਰ ਇਹਦੇ ਵਿੱਚ ਥਾਟ ਹੰਡਰਡ ਪਰਸੈਂਟ ਤੁਹਾਨੂੰ ਦੇਣਾ ਹੀ ਪਏਗਾ, ਨਹੀਂ ਤਾਂ ਤੁਸੀਂ ਮਤਲਬ ਇੱਕ ਲੈਵਲ ਤੱਕ ਹੀ ਜਾ ਸਕਦੇ ਹੋ। ਤੁਹਾਨੂੰ ਆਪਣੀ ਨੌਲੇਜ ਹੋਣੀ ਤਾਂ ਬੇਸਿਕ I think Har business ਵਿੱਚ ਜ਼ਰੂਰੀ ਹੈ, ਤੇ ਇਹਦੇ ਵਿੱਚ ਨਾ ਕਸਟਮਾਈਜੇਸ਼ਨ I think ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ। ਬੇਸਿਕਲੀ ਕੰਮ ਕਰਨਾ ਅਸੀਂ ਫਿਰ ਵੱਡੇ ਪਲੇਅਰਸ ਤੋਂ ਸਿੱਖਿਆ ਕਿ ਕੰਮ ਤਾਂ ਯਾਰ ਇੱਦਾਂ ਹੋਣਾ ਚਾਹੀਦਾ। ਫਿਰ ਉਹਨਾਂ ਦੇ ਵਿਜ਼ਨ ਨਾਲ ਅਸੀਂ ਸੋਚਿਆ ਕਿ ਹੁਣ ਇੱਕ ਰਿਟੇਲ ਸਟੋਰ ਵੀ ਪਲਾਨ ਕੀਤਾ ਜਾਏ, ਜੋ ਕਿ ਅਸੀਂ ਹੁਣੇ ਰੀਸੈਂਟਲੀ ਲਾਸਟ ਮੰਥ ਸਨਵਿਊ ਦੇ ਵਿੱਚ ਓਪਨ ਵੀ ਕੀਤਾ।
ਤੁਹਾਡਾ ਵਿਜ਼ਨ ਕੀ ਹੈ ਬ੍ਰਾਂਡ ਨੂੰ ਲੈ ਕੇ?
ਸਰ ਮੇਰਾ ਵਿਜ਼ਨ ਹੈ ਕਿ ਮੈਂ ਪੂਰਾ ਨਾਰਥ ਇੰਡੀਆ ਕੈਪਚਰ ਕਰਨਾ ਹੈ, ਤਾਂ ਵਿਜ਼ਨ ਬਹੁਤ ਸਟਰੋਂਗ ਹੈ, ਮਤਲਬ ਅਗਲੇ ਦਸ ਸਾਲ ਦਾ ਵਿਜ਼ਨ ਫਿਕਸ ਹੈ ਕਿ ਅਸੀਂ ਆਲਮੋਸਟ ਪੰਜਾਹ ਸਟੋਰਸ ਖੋਲ੍ਹਣੇ ਹੈ ਜੀ। ਜੇ ਅਸੀਂ ਹੋਲਸੇਲ ਵਾਲਾ ਯੂਨਿਟ ਗਿਣ ਲਈਏ ਤਾਂ ਸਾਡੇ ਦੋ ਯੂਨਿਟ ਹੋ ਗਏ ਤੇ ਅਠਤਾਲੀ ਹੋਰ ਖੋਲ੍ਹਣੇ ਹੈ ਜੀ।
ਵੈਡਿੰਗ ਮਾਰਕੀਟ ਕਿੰਨੀ ਕੁ ਵੱਡੀ ਹੈ?
ਮਤਲਬ ਕੋਈ ਜ਼ੀਰੋਆਂ ਦੀ ਕਮੀ ਪੈ ਜਾਏਗੀ ਸ਼ਾਇਦ, ਬਟ ਵੈਡਿੰਗ ਮਾਰਕੀਟ ਦਾ ਕੋਈ ਐਂਡ ਨਹੀਂ ਹੈ।
ਲੁਧਿਆਣਾ ਐਜ਼ ਅ ਸਿਟੀ ਔਰ ਲੋਕਾਂ ਦੀ ਪਰਚੇਜ਼ਿੰਗ ਪਾਵਰ ਕਿਵੇਂ ਹੈ ਭਾਜੀ?
ਸਰ ਲੁਧਿਆਣਾ I think ਤਿੰਨ ਪਾਰਟਸ ਦੇ ਵਿੱਚ ਡਿਵਾਈਡਡ ਹੈ ਜੀ। ਇੱਕ ਤਾਂ ਹੋ ਗਿਆ ਜਿਹੜਾ ਸਿਰਫ ਪ੍ਰਾਈਸ ਦੇ ਮਗਰ ਜਾਂਦਾ ਹੈ, ਟੌਪ ਇੱਕ ਪਰਸੈਂਟ ਹੈ ਜੀ, ਜਿਹਨੇ ਬ੍ਰਾਂਡਡ ਹੀ ਲੈਣਾ, ਉਹਨੇ ਲੈਣਾ ਜ਼ਰੂਰ ਹੈ ਜੀ, ਲੈਂਦੇ ਵੀ ਹੈ ਜੀ, ਬਟ ਉਹਨੇ ਲੈਣਾ ਦਿੱਲੀ ਤੋਂ ਜਾ ਕੇ ਹੀ ਹੈ
ਹੂੰ ਕੋਈ ਐਕਸ ਵਾਈ ਜ਼ੀ ਕਿਸੇ ਵੀ ਸ਼ਹਿਰ 'ਚ ਬੜਾ ਨਾਮ ਹੈ ਦੁਕਾਨ ਦਾ, ਤੁਸੀਂ ਗਏ, ਉਹਨੂੰ ਕਿਹਾ ਮਾਲ ਰੱਖ ਲੈ, ਸ਼ੁਰੂ 'ਚ ਤਾਂ ਮਾਲ ਹੀ ਨਹੀਂ ਲੈਂਦੇ ਹੋਣੇ ਉਹ, ਕਿ ਲੈਂਦੇ?
ਜੀ। ਜੀ ਬਹੁਤ ਮਿੰਨਤਾਂ ਤਰਲੇ, ਬਹੁਤ ਮਿੰਨਤਾਂ ਤਰਲੇ, ਹਾਂਜੀ
ਮਿੰਨਤਾਂ ਤਰਲੇ। ਤਾਂ ਫਿਰ ਉਹਨਾਂ ਨੇ ਤੁਹਾਡਾ ਮਾਲ ਵੇਚਤਾ, ਪਰ ਫਿਰ ਵੀ ਪੇਮੈਂਟਸ ਅੱਠ ਅੱਠ ਸੱਤ ਸੱਤ ਮਹੀਨੇ ਲੇਟ ਹੋ ਜਾਂਦੀਆਂ।
ਜੀ। ਇਹਦਾ ਬਹੁਤ ਸਿੰਪਲ ਜਿਹਾ ਜਵਾਬ ਹੈ ਜੀ, ਜੇ ਤਾਂ ਤੁਹਾਡਾ ਨਾਮ ਹੈ ਫਿਰ ਤਾਂ ਤੁਹਾਨੂੰ ਸਲਾਮ ਹੈ ਜੀ, ਫਿਰ ਤਾਂ ਤੁਹਾਨੂੰ ਤੀਹ ਦਿਨ 'ਚ ਪੈਸੇ ਹੈ। ਹੁਣ ਅਸੀਂ ਸੀਗੇ ਨਵੇਂ।
ਓਕੇ, ਪ੍ਰੋਡਕਟ ਲਾਈਨ ਕੀ ਹੈ ਤੁਹਾਡੀ?
ਸਰ ਸਾਡੇ ਕੋਲ ਤੁਹਾਨੂੰ ਅਨਸਟਿਚ ਸਟਿਚ ਦੇ ਵਿੱਚ ਸਾਰਾ ਕੁਝ ਮਿਲੇਗਾ, ਅਨਸਟਿਚ ਸੂਟਸ, ਲੇਡੀਜ਼ ਦੇ ਗਾਊਨਸ, ਸਾੜੀਜ਼, ਲਹਿੰਗਾ ਚੋਲੀ, ਬ੍ਰਾਈਡਲ, ਨਾਨ ਬ੍ਰਾਈਡਲ, ਸਾਰਾ ਕੁਝ A to Z।
Business Minds ਦੇ ਇੱਕ ਹੋਰ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਅੱਜ ਗੱਲਬਾਤ ਲੁਧਿਆਣੇ ਦੇ ਇੱਕ ਵੱਡੇ ਬ੍ਰਾਂਡ ਦੀ ਕਰਾਂਗੇ। ਲੁਧਿਆਣਾ ਦੀ ਸਾਊਥ ਸਿਟੀ ਦੇ ਵਿੱਚ ਸਨਵਿਊ ਮਾਰਕੀਟ ਤੇ ਉਹਦੇ ਆਲੇ ਦੁਆਲੇ ਡਿਵੈਲਪ ਹੋ ਰਹੇ ਏਰੀਆਜ਼ ਦੇ ਵਿੱਚ ਬਹੁਤ ਸਾਰੇ ਕਮਾਲ ਦੇ business ideas, business brands, business outlets ਤੁਹਾਨੂੰ ਦੇਖਣ ਨੂੰ ਮਿਲਦੇ ਹੈ। ਔਰ ਪਿਛਲੇ ਦਿਨਾਂ 'ਚ ਇੱਕ ਬਹੁਤ ਵੱਡਾ ਬ੍ਰਾਂਡ ਲਾਂਚ ਹੁੰਦਾ ਹੈ, ਪਿਰੋਈ।
ਅਸੀਂ ਉਹਨਾਂ ਦੇ ਓਨਰਸ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਬਹੁਤ ਇੰਟਰਸਟਿੰਗ ਕਹਾਣੀ ਉਹਨਾਂ ਦੇ ਪਰਿਵਾਰ ਦੀ ਨਿੱਜੀ ਤੌਰ ਤੇ, ਔਰ ਯੰਗ ਬੰਦਾ ਜਦੋਂ ਬਿਜ਼ਨਸ ਐਕਸੈਲ ਕਰਨ ਦੇ ਲਈ ਗਲੋਬਲੀ ਐਕਸਪੋਜ਼ਰ ਲੈ ਕੇ ਲੁਧਿਆਣੇ ਆਉਂਦਾ ਤੇ ਫਿਰ ਉਹ ਕਿੰਨਾ ਕਮਾਲ ਕਰ ਸਕਦਾ ਹੈ, ਇਹਦੇ ਬਾਰੇ ਅੱਜ ਵਿਜ਼ਨ ਦੀ ਗੱਲ ਕਰਾਂਗੇ। ਪਿਰੋਈ ਤੋਂ ਸਾਡੇ ਨਾਲ ਭੁਪਿੰਦਰ ਸਿੰਘ ਜੀ ਸਾਡੇ ਸਟੂਡੀਓ ਦੇ ਵਿੱਚ ਆਏ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਚਾਹੁੰਦਾ ਕਿ ਤੁਹਾਡੀ ਫੈਮਿਲੀ ਦਾ ਬੈਕਗ੍ਰਾਉਂਡ, ਤੁਹਾਡੀ ਜਰਨੀ ਕੀ ਹੈ, ਪਿਰੋਈ ਕਿਵੇਂ ਬਣਿਆ, ਫਿਰ ਅੱਗੇ ਹੋਰ ਗੱਲਾਂ ਬਾਤਾਂ ਕਰਦੇ ਹਾਂ। ਪਹਿਲਾਂ ਇਹਦੇ ਬਾਰੇ ਦੱਸੋ।
ਸਰ, ਫਾਦਰ ਸਾਹਿਬ ਦਾ ਜੱਦੀ ਪੁਸ਼ਤੀ ਕੰਮ ਸੀਗਾ ਜੀ ਰੁਮਾਲਾ ਸਾਹਿਬ ਦਾ, ਉਹ ਅੱਜ ਵੀ ਉਹੀ ਕਰਦੇ ਨੇ।
ਹੂੰ
ਤੇ ਅੱਜ ਤੋਂ ਐਟਲੀਸਟ ਦਸ ਕੁ ਸਾਲ ਪਹਿਲਾਂ ਜਦੋਂ ਜਿਵੇਂ ਕਾਲਜ ਤੋਂ ਬਾਅਦ ਹਰ ਬੰਦਾ ਕਹਿੰਦਾ ਹੀ ਹੈ ਵੀ ਯਾਰ ਇੱਕ ਵਿਜ਼ਨ ਹੈ, ਆਪਾਂ ਇੱਕ ਲੈਵਲ ਅਟੇਨ ਕਰਨਾ, ਤੇ ਉਹੀ ਵਿਜ਼ਨ ਦੇ ਨਾਲ ਅਸੀਂ ਸੂਟਸ ਦੀ ਮਾਰਕੀਟ ਵਿੱਚ ਸੀਗੇ, ਏਸੀ ਮਾਰਕੀਟ ਵਿੱਚ ਸਾਡਾ ਹੋਲਸੇਲ ਯੂਨਿਟ ਸੀਗਾ। ਤੇ ਉਹੀ ਵਿਜ਼ਨ ਦੇ ਨਾਲ ਸੋਚਿਆ ਕਿ ਨਹੀਂ ਯਾਰ ਕੁਝ ਵੱਡਾ ਕਰਨਾ ਵੀ ਪਾਪਾ ਤਾਂ ਚਲੋ ਕਰ ਹੀ ਰਹੇ ਹੈ, ਅੱਛਾ ਕਰ ਰਹੇ ਹੈ, ਬਹੁਤ ਅੱਛਾ ਸਾਡਾ ਕੰਮ ਵੀ ਹੈ ਤੇ ਚੱਲ ਵੀ ਰਿਹਾ ਸੀਗਾ। ਉਹ ਸੂਟਸ ਦਾ ਅਸੀਂ ਹੋਲਸੇਲ ਸ਼ੁਰੂ ਕੀਤਾ ਜੀ, ਉਹ ਪਰਮਾਤਮਾ ਦੀ ਕਿਰਪਾ ਨਾਲ ਬੜਾ ਸਿੱਧਾ ਵੀ ਪਿਆ ਜੀ।
ਹੂੰ ਸੂਟਸ, ਲੇਡੀ ਸੂਟਸ?
ਇੱਕ ਵਾਰੀ ਹਾਂਜੀ, ਲੇਡੀ ਸੂਟਸ ਅਨਸਟਿਚ ਲੁਧਿਆਣੇ ਦੀ ਆਪਣੀ ਮੈਨੂਫੈਕਚਰਿੰਗ ਅਸੀਂ ਸ਼ੁਰੂ ਕੀਤੀ।
ਅੱਛਾ, ਪ੍ਰੋਡਕਸ਼ਨ ਤੁਹਾਡੀ ਆਪਣੀ ਹੈ।
ਹਾਂਜੀ ਹਾਂਜੀ, ਆਪਣੀ ਪ੍ਰੋਡਕਸ਼ਨ ਅਸੀਂ ਇੱਕ ਵਾਰੀ ਦਸ ਕੁ ਸਾਲ ਪਹਿਲੇ ਦੀ ਗੱਲ ਮੈਂ ਤੁਹਾਨੂੰ ਕਰ ਰਿਹਾ ਪੂਰੇ।
ਹੂੰ ਤੇ ਉਸ ਤੋਂ ਪਹਿਲਾਂ ਕੀ ਕਰਦੇ ਸੀ?
ਉਸ ਤੋਂ ਪਹਿਲਾਂ ਮੈਂ ਤਾਂ ਕਾਲਜ ਸੀ ਜੀ, ਫਾਦਰ ਸਾਹਿਬ ਦਾ ਰੁਮਾਲਾ ਸਾਹਿਬ ਦਾ ਕੰਮ ਹੈ, ਉਹ ਅੱਜ ਵੀ ਉਹੀ ਕਰਦੇ ਆ, ਏਸੀ ਮਾਰਕੀਟ ਜੀ।
ਰੁਮਾਲਾ ਸਾਹਿਬ ਕਿਹੜੀ ਜਗ੍ਹਾ ਤੇ? ਏਸੀ ਮਾਰਕੀਟ 'ਚ ਹੀ ਸਿਰਫ ਕੱਲੇ ਰੁਮਾਲਾ ਸਾਹਿਬ ਦਾ?
ਹਾਂਜੀ ਹਾਂਜੀ, ਇਕੱਲੇ ਰੁਮਾਲਾ ਸਾਹਿਬ ਦਾ ਹੋਲਸੇਲ।
ਇੰਨੀ ਕੰਜ਼ੰਪਸ਼ਨ ਹੈਗੀ ਰੁਮਾਲਾ ਸਾਹਿਬ ਦੀ?
ਹਾਂ ਵੀ ਤੇ ਨਾ ਵੀ, ਮਤਲਬ ਜੇ ਤੁਸੀਂ ਇੱਕ ਅੱਛੀ ਰੋਟੀ ਖਾਣੀ ਹੈ ਤਾਂ ਪਾਪਾ ਦਾ ਬੜਾ ਇੱਕ ਨਾਮ ਹੈ ਜੀ, ਸਾਡਾ ਪੰਜਾਹ ਕੁ ਸਾਲ ਪੁਰਾਣਾ ਕੰਮ ਹੈ ਰੁਮਾਲਾ ਸਾਹਿਬ ਦਾ।
ਰੁਮਾਲਾ ਸਾਹਿਬ ਦਾ ਕਿੱਥੇ ਕਿੱਥੇ ਪੂਰੀ ਦੁਨੀਆ 'ਚ ਰੁਮਾਲਾ ਸਾਹਿਬ ਗਏ?
ਹਾਂਜੀ। ਨਹੀਂ, ਆਲ ਓਵਰ ਪੰਜਾਬ ਅਸੀਂ ਕਰਦੇ ਹਾਂ ਜੀ ਸਪਲਾਈ ਜੀ।
ਆਲ ਓਵਰ ਪੰਜਾਬ। ਤੇ ਜਿਹੜੇ ਕਸਟਮਾਈਜ਼ਡ ਰੁਮਾਲਾ ਸਾਹਿਬ ਵੀ ਬਣਵਾਉਂਦੇ ਆ ਕਈ ਲੋਕ,
ਹਾਂਜੀ, ਉਹ ਚੰਦੋਆ ਸਾਹਿਬ ਹੋ ਗਏ ਜੀ, ਜਿਵੇਂ ਗੁਰਦੁਆਰਾ ਸਾਹਿਬ ਦੇ, ਹਾਂਜੀ, ਉਹ ਪ੍ਰੋਪਰ ਸਾਈਜ਼ ਦੇ ਨਾਲ ਉਹ ਬਣਦੇ ਸੀਗੇ ਜੀ।
ਚੰਦੋਆ ਸਾਹਿਬ ਵੀ। ਹੂੰ
ਬਟ ਉਹੀ ਤੁਹਾਡੇ ਲਈ ਗੱਲ ਕਿ ਇੱਕ ਲੱਗਿਆ ਕਿ ਯਾਰ ਕਿਤੇ ਨਾ ਕਿਤੇ ਇੱਕ ਵਿਜ਼ਨ, ਜਿਵੇਂ ਕਾਫੀ ਵੀਡੀਓਜ਼ ਵੀ ਆਈਆਂ ਸੀ ਰੁਮਾਲਾ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਬੜਾ ਕੁਝ ਉਦੋਂ ਨਾ ਉਸ ਟਾਈਮ ਤੇ ਅਸੀਂ ਦੇਖਿਆ, ਤੇ ਫਿਰ ਮੈਨੂੰ ਲੱਗਿਆ ਕਿ ਯਾਰ ਨਾਲ ਇੱਕ ਲਾਈਨ ਹੋਰ ਐਡ ਕਰਨੀ ਚਾਹੀਦੀ ਹੈ।
ਅੱਛਾ। ਹੂੰ
ਅਸੀਂ ਸੂਟਸ ਦੀ ਮਾਰਕੀਟ ਦੇ ਵਿੱਚ ਬੈਠੇ ਹਾਂ, ਪਰਮਾਤਮਾ ਨੇ ਸ਼ਾਇਦ ਇਸੀ ਲਈ ਭੇਜਿਆ ਇਸ ਮਾਰਕੀਟ 'ਚ, ਕਿਉਂਕਿ ਅਸੀਂ ਉਦੋਂ ਇਸੀ ਮਾਰਕੀਟ 'ਚ ਨਵੇਂ ਨਵੇਂ ਹੀ ਆਏ ਸੀ।
ਜੀ।
ਤੇ ਫਿਰ ਅਸੀਂ ਸ਼ੁਰੂ ਕੀਤਾ ਜੀ, ਉਹ ਪਰਮਾਤਮਾ ਦੀ ਕਿਰਪਾ ਨਾਲ ਮਿਹਨਤ ਵੀ ਬਹੁਤ ਕੀਤੀ, ਟੂਰਾਂ ਤੇ ਗਏ, ਮਿੰਨਤਾਂ ਤਰਲੇ ਕੀਤੇ, ਮੰਡੀਆਂ 'ਚ ਜਾ ਕੇ ਬਹੁਤ ਮਿਹਨਤ ਵੀ ਕਰਨੀ ਪੈਂਦੀ ਹੈ, ਪਰ ਉਹ ਸਿੱਧੀ ਪਈ ਜੀ। ਫਿਰ ਇੱਕ ਟਾਈਮ ਇੱਦਾਂ ਦਾ ਆਇਆ ਜੀ, ਉਲਟਾ ਹੋਇਆ, ਮੰਡੀਆਂ ਵਾਲੇ ਆ ਕੇ ਸਾਨੂੰ ਮਿੰਨਤਾਂ ਕਰਦੇ ਸੀ ਵੀ ਆਹ ਮਾਲ ਸਾਨੂੰ ਜਾਣਾ ਚਾਹੀਦਾ, ਕਿਉਂਕਿ ਬਰਕਤ ਪਾਈ ਰੱਬ ਨੇ, ਤੁਹਾਡਾ ਪ੍ਰੋਡਕਟ ਇੱਕ ਵਧੀਆ ਤਾਂ ਉਹਦੀ ਕਦਰ ਪੈਂਦੀ ਹੀ ਪੈਂਦੀ
ਹੂੰ ਹੂੰ ਤਾਂ ਇਹ ਇਕਨੋਮਿਕਲੀ ਇਹ ਮਾਡਲ ਕੀ ਹੁੰਦਾ ਕਿ ਤੁਸੀਂ ਜੋ ਪ੍ਰੋਡਕਸ਼ਨ ਕੀਤੀ ਉਹ ਮੰਡੀਆਂ 'ਚ ਜਾ ਕੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਮਾਲ ਦਿੰਦੇ ਹੋ, ਕੈਸ਼ ਪੇਮੈਂਟਸ ਹੁੰਦੀਆਂ ਜਾਂ ਉਧਾਰ ਹੁੰਦਾ ਹੈ ਜਾਂ ਟਾਈਮ ਪੀਰੀਅਡ ਹੁੰਦਾ ਇਹਦੇ ਵਿੱਚ?
ਜੀ। ਬੜਾ ਵਧੀਆ ਇੱਕ ਕੁਐਸਚਨ ਹੈ ਇਹ ਤੁਹਾਡਾ।
ਹਾਂ।
ਇਹਦਾ ਬਹੁਤ ਸਿੰਪਲ ਜਿਹਾ ਜਵਾਬ ਹੈ ਜੀ, ਜੇ ਤਾਂ ਤੁਹਾਡਾ ਨਾਮ ਹੈ ਫਿਰ ਤਾਂ ਤੁਹਾਨੂੰ ਸਲਾਮਾ ਹੈ ਜੀ, ਫਿਰ ਤਾਂ ਤੁਹਾਨੂੰ ਤੀਹ ਦਿਨ 'ਚ ਪੈਸੇ ਹੈ। ਹੁਣ ਅਸੀਂ ਸੀਗੇ ਨਵੇਂ, ਅਸੀਂ ਤਾਂ ਬਿਲੀਵ ਕਰਿਓ ਜੀ ਛੇ ਮਹੀਨੇ, ਅੱਠ ਮਹੀਨੇ, ਦਸ ਮਹੀਨਿਆਂ 'ਚ ਵੀ ਪੈਸੇ ਲਏ ਹੈ ਜੀ, ਕਿਉਂਕਿ ਸਾਡੀ ਜਿਹੜੀ ਹੋਲਸੇਲ ਲਾਈਨ ਹੈ ਇਹ ਸਾਰੀ।
ਓਕੇ, ਅੱਛਾ। ਤਾਂ ਜਿਹੜੀ ਨਾਮੀ ਦੁਕਾਨ ਹੈ ਜਿਹਦਾ ਮਾਲ ਵਿਕ ਗਿਆ, ਕੋਈ ਐਕਸ ਵਾਈ ਜ਼ੀ ਕਿਸੇ ਵੀ ਸ਼ਹਿਰ 'ਚ ਬੜਾ ਨਾਮ ਹੈ ਦੁਕਾਨ ਦਾ, ਤੁਸੀਂ ਗਏ, ਉਹਨੂੰ ਕਿਹਾ ਮਾਲ ਰੱਖ ਲੈ, ਸ਼ੁਰੂ 'ਚ ਤਾਂ ਮਾਲ ਹੀ ਨਹੀਂ ਲੈਂਦੇ ਹੋਣੇ ਉਹ, ਕਿ ਲੈਂਦੇ?
ਜੀ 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 ਬਹੁਤ ਮਿੰਨਤਾਂ ਤਰਲੇ, ਬਹੁਤ ਮਿੰਨਤਾਂ ਤਰਲੇ, ਹਾਂਜੀ
ਮਿੰਨਤਾਂ ਤਰਲੇ। ਤਾਂ ਫਿਰ ਉਹਨਾਂ ਨੇ ਤੁਹਾਡਾ ਮਾਲ ਵੇਚਤਾ, ਪਰ ਫਿਰ ਵੀ ਪੇਮੈਂਟਸ ਅੱਠ ਅੱਠ ਸੱਤ ਸੱਤ ਮਹੀਨੇ ਲੇਟ ਹੋ ਜਾਂਦੀਆਂ।
ਜੀ। ਹਰ ਬੰਦੇ ਦੀ ਤਾਂ ਨਹੀਂ, ਦੇਖੋ ਹਰ ਇਹਦੇ 'ਚ ਵੀ ਆਪਣੀ ਆਪਣੀ ਸੋਚ ਹੈ। ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਮਾਲ ਵੇਚਿਆ, ਤੁਹਾਡੀ ਸੋਚ ਫੋਰ ਐਗਜ਼ਾਮਪਲ ਬਹੁਤ ਵਧੀਆ ਹੈ ਤੇ ਤੁਸੀਂ ਦੇਖਿਆ ਕਿ ਇਹ ਬੰਦੇ ਦਾ ਮੇਰੇ ਕੋਲ ਮਾਲ ਵੀ ਵਿਕ ਗਿਆ, ਉਹ ਬੰਦਾ ਤਾਂ ਯਾਰ ਆਪਣੀ ਲੋੜ ਨੂੰ ਪੈਸੇ ਦਿੰਦਾ ਸੀ ਵੀ ਹਾਂ ਮੈਂ ਇਹਦੇ ਤੋਂ ਅੱਗੋਂ ਹੋਰ ਵੀ ਮਾਲ ਲੈਣਾ।
ਹੂੰ, ਹੋਰ ਮਾਲ ਲੈਣਾ ਹੈ।
ਬਟ ਕਈ ਜਿਵੇਂ ਛੋਟੇ ਨੂੰ ਨਾ ਦਬਾਉਣ ਦੀ ਵੀ ਕੋਸ਼ਿਸ਼ ਕਰਦੇ ਆ ਵੀ ਯਾਰ ਇਹਦੀ ਉਮਰ ਵੀ ਕੁਛ ਨਹੀਂ, ਮਾਲ ਭਾਵੇਂ ਵਿਕ ਗਿਆ ਇਹਦੇ ਤੋਂ ਹੋਰ ਲਈ ਜੋ, ਹਫਤਾ ਬੰਨ੍ਹ ਲੈਂਦੇ ਆ। ਫੋਰ ਐਗਜ਼ਾਮਪਲ ਜੇ ਤੁਹਾਡਾ ਪੰਜ ਲੱਖ ਲੱਗਿਆ ਤਾਂ ਵੀਹ ਹਜ਼ਾਰ ਹਫਤਾ ਦੇਤਾ, ਪੱਚੀ ਹਜ਼ਾਰ ਰੁਪਇਆ ਹਫਤਾ ਦੇਤਾ, ਇੱਦਾਂ ਪੇਮੈਂਟਾਂ ਆਉਂਦੀਆਂ ਸੀ ਸਾਨੂੰ।
ਤਾਂ ਇਹ ਮਾਰਕੀਟ, ਜਿਵੇਂ ਮੇਰੇ ਫਾਦਰ ਨੇ ਟਾਇਰਾਂ ਦਾ ਬਿਜ਼ਨਸ ਕੀਤਾ ਬਹੁਤ ਸਾਲ, ਤਾਂ ਉੱਥੇ ਕੀ ਹੁੰਦਾ ਹੈ ਕਿ ਤੁਸੀਂ ਟਾਇਰ ਦਿੱਤੇ ਤਾਂ ਅਗਲਾ ਕਹਿੰਦਾ ਕਿ ਪੇਮੈਂਟ ਤੁਹਾਨੂੰ ਦੋ ਤਿੰਨ ਮਹੀਨਿਆਂ ਨੂੰ ਜਾਂ ਹਾੜੀ ਸਾਉਣੀ ਦਿੰਨੇ ਆ।
ਠੀਕ ਹੈ ਜੀ। ਹੂੰ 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 ਹੂੰ
ਤਾਂ ਉਹ ਜਿਹੜਾ ਤੁਹਾਡੀ ਇਨਵੈਸਟਮੈਂਟ ਹੈ, ਫੋਰ ਐਗਜ਼ਾਮਪਲ ਵੀਹ ਹਜ਼ਾਰ ਦੀ ਜੋੜੀ ਹੈ, ਤੁਸੀਂ ਸੌ ਗਾਹਕ ਨੂੰ ਦਿੱਤਾ, ਤੁਹਾਡਾ ਵੀਹ ਲੱਖ ਰੁਪਏ ਦਾ ਮਾਲ ਜਿਹੜਾ ਉਹ ਮਾਰਕੀਟ ਦੇ ਵਿੱਚ ਪਿਆ, ਤਾਂ ਉਹ ਸਰਕਲ ਬਣ ਜਾਂਦਾ ਹੈ।
ਹੂੰ ਜੀ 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 ਹੂੰ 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 ਹੂੰ
ਅਗਲੀ ਅਗਲਾ ਮਾਲ ਲੈ ਜਾਂਦੇ ਆ ਤੇ ਉਹ ਪਿਛਲੇ ਪੈਸੇ ਖੜੇ ਰਹਿ, ਉਹ ਪੈਸੇ ਦੇ ਜਾਂਦੇ ਆ ਤੇ ਹੋਰ ਲੈ ਜਾਂਦੇ ਆ। ਉਹ ਸਰਕਲ, ਮਤਲਬ ਇਹ ਕਹਿੰਦੇ ਕਿ ਜਦੋਂ ਕੋਈ ਕਾਰੋਬਾਰ ਕਰਦੇ ਹੋ ਵੀ ਤੁਹਾਡਾ ਇੱਕ ਹਿੱਸਾ ਪੈਸੇ ਦਾ ਮਾਰਕੀਟ 'ਚ ਖੜਾ ਰਹਿੰਦਾ ਹੈ, ਇੱਕ ਨਾਲ ਤੁਸੀਂ ਪ੍ਰੋਡਕਸ਼ਨ ਕਰਦੇ ਹੋ ਤੇ ਇੱਕ ਜਿਹੜਾ ਉਹ ਚੱਲਦਾ ਰਹਿੰਦਾ ਹੈ।
ਹੰਡਰਡ ਪਰਸੈਂਟ ਐਗਜ਼ੈਕਟਲੀ,
ਕੀ ਤੁਹਾਡੀ ਮਾਰਕੀਟ ਵੀ ਇਦਾਂ ਹੀ ਸੀ?
ਬਿਲਕੁਲ ਸੌ ਪਰਸੈਂਟ ਇੱਦਾਂ ਹੀ ਸੀ ਜੀ, ਬਿਲਕੁਲ ਸੌ ਪਰਸੈਂਟ ਇੱਦਾਂ ਹੀ ਸੀ। ਅਤੇ ਸਾਨੂੰ ਚਲੋ ਜਿਹੜੇ ਤਾਂ ਚੰਗੇ ਗਾਹਕ ਹੈ ਉਹਨਾਂ ਵੱਲ ਪੈਸੇ ਲਗਾ ਕੇ ਖੁਸ਼ੀ ਵੀ ਹੁੰਦੀ ਸੀ ਕਿ ਯਾਰ ਇੱਧਰ ਲੱਗੇ, ਇੱਧਰ ਕੋਈ ਦਿੱਕਤ ਨਹੀਂ, ਇੱਧਰੋਂ ਆ ਵੀ ਜਾਣੀ, ਇੱਧਰੋਂ ਸੇਲ ਵੀ ਆ ਜਾਣੀ ਹੈ।
ਹੂੰ,
ਫਿਰ ਹੌਲੀ ਹੌਲੀ ਅਸੀਂ ਹੋਲਸੇਲਰਸ ਨੂੰ ਕੈਪਚਰ ਕੀਤਾ। ਜਿਵੇਂ ਅਸੀਂ ਡਾਇਰੈਕਟ ਰਿਟੇਲਰਸ ਨੂੰ ਦਿੰਦੇ ਸੀ, ਅਸੀਂ ਡਾਇਰੈਕਟ ਹੋਲਸੇਲਰਸ ਨੂੰ ਕੈਪਚਰ ਕੀਤਾ, ਜਿਵੇਂ ਅੰਬਾਲੇ ਪੂਜਾ ਹੋ ਗਿਆ, ਰਾਜਨ ਸਾੜੀਜ਼ ਹੋ ਗਿਆ, ਅਸੀਂ ਇਹਨਾਂ ਨੂੰ ਡਾਇਰੈਕਟ ਮਾਲ ਦੇਣਾ ਸ਼ੁਰੂ ਕੀਤਾ।
ਇਹ ਵੱਡੇ ਪਲੇਅਰਸ ਨੇ।
ਇਹ ਬਹੁਤ ਵੱਡੇ ਪਲੇਅਰ ਹੈ ਜੀ। ਇੱਕ ਤਾਂ ਇਹਨਾਂ ਦੀ ਪੇਮੈਂਟ ਦੋ ਸੌ ਪਰਸੈਂਟ ਸੇਫ, ਫਿਰ ਉੱਪਰੋਂ ਦੀ ਇਹਨਾਂ ਦਾ ਕੁਆਂਟਮ ਬਹੁਤ ਜ਼ਿਆਦਾ ਸੀਗਾ, ਨਫਾ ਜ਼ਰੂਰ ਤੁਹਾਡਾ ਘਟਦਾ ਸੀਗਾ।
ਹੂੰ,
ਨਫਾ ਤਾਂ ਓਬਵੀਅਸ ਜਿਹੀ ਗੱਲ ਹੈ, ਜੇ ਤੁਸੀਂ ਹੁਣ ਡਾਇਰੈਕਟਲੀ ਵੇਚ ਰਹੇ ਸੀਗੇ ਤਾਂ ਇਨਡਾਇਰੈਕਟਲੀ ਵੇਚ ਰਹੇ ਹੋ ਤਾਂ ਤੁਹਾਨੂੰ ਇੱਕ ਇੱਕ ਸਿਸਟਮ ਉਹਨਾਂ ਨੂੰ ਦੇਣਾ ਪਏਗਾ, ਬਟ ਉਹਦੇ ਨਾਲ ਹੈਡੇਕ ਬਹੁਤ ਘਟਦੀ ਸੀ। ਮਤਲਬ ਸਾਡੇ ਟੂਰਸ ਖਤਮ ਹੋ ਗਏ, ਅਸੀਂ ਇੱਕ ਸਟੋਰ 'ਤੇ ਬੈਠ ਕੇ ਕੰਮ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹਨਾਂ ਦੀ ਪ੍ਰੋਪਰ ਪਰਚੇਜ਼ਿੰਗ ਟੀਮਸ ਨੇ, ਉਹ ਤੁਹਾਡੇ ਕੋਲ ਆਉਂਦੀਆਂ, ਤੁਹਾਨੂੰ ਵਿਜ਼ਿਟ ਕਰਦੀਆਂ, ਤੁਹਾਨੂੰ ਇੱਜ਼ਤ ਦਿੰਦੀਆਂ। ਬੇਸਿਕਲੀ ਕੰਮ ਕਰਨਾ ਅਸੀਂ ਫਿਰ ਵੱਡੇ ਪਲੇਅਰਸ ਤੋਂ ਸਿੱਖਿਆ ਕਿ ਕੰਮ ਤਾਂ ਯਾਰ ਇੱਦਾਂ ਹੋਣਾ ਚਾਹੀਦਾ। ਫਿਰ ਉਹਨਾਂ ਦੇ ਵਿਜ਼ਨ ਨਾਲ ਅਸੀਂ ਸੋਚਿਆ ਕਿ ਹੁਣ ਇੱਕ ਰਿਟੇਲ ਸਟੋਰ ਵੀ ਪਲਾਨ ਕੀਤਾ ਜਾਏ, ਜੋ ਕਿ ਅਸੀਂ ਹੁਣੇ ਰੀਸੈਂਟਲੀ ਲਾਸਟ ਮੰਥ ਸਨਵਿਊ ਦੇ ਵਿੱਚ ਓਪਨ ਵੀ ਕੀਤਾ।
ਉਹਦਾ ਕਨਸੈਪਟ ਕਿਵੇਂ ਜ਼ਿਹਨ ਦੇ ਵਿੱਚ ਆਇਆ?
ਸਰ ਉਹਦਾ ਕਨਸੈਪਟ ਇਹ ਸੀਗਾ ਕਿ ਪਰਮਾਤਮਾ ਦੀ ਕਿਰਪਾ ਨਾਲ ਹੋਲਸੇਲ 'ਚ ਬਹੁਤ ਮਿਹਰ ਹੈ, ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਨੀਡਸ ਫੁੱਲਫਿਲ ਹੁੰਦੀਆਂ, ਪਰ ਸਿਰਫ ਇੱਕੋ ਹੀ ਕਨਸੈਪਟ ਸੀ, ਜੇ ਖੋਲ੍ਹਨੇ ਆ ਤਾਂ ਪੰਜਾਹ ਖੋਲ੍ਹਨੇ ਆ, ਇੱਕ ਨਹੀਂ ਖੋਲ੍ਹਣਾ।
ਹੂੰ
ਇੱਕ ਵਿਜ਼ਨ ਸੀਗਾ ਵੀ ਪੰਜਾਬ ਦੇ ਵਿੱਚ, ਈਵਨ ਕੈਨੇਡਾ ਦੇ ਵਿੱਚ ਜਾਂ ਨਾਰਥ ਇੰਡੀਆ ਪੂਰਾ ਆਪਾਂ ਹੌਲੀ ਹੌਲੀ ਕਵਰ ਕਰਨਾ, ਇੱਕ ਵਿਜ਼ਨ ਸੀਗਾ।
ਤਾਂ ਪਿਰੋਈ ਦਾ ਮਤਲਬ ਕੀ ਹੈ ਭਾਜੀ?
ਪਿਰੋਈ ਸਰ ਪੰਜਾਬੀ ਵਰਡ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਛੋਟੇ ਘਰਾਂ 'ਚ ਜਿਵੇਂ ਪੁਰਾਣੇ ਟਾਈਮ 'ਚ ਆਪਾਂ ਚੱਲ ਜਾਈਏ ਤਾਂ ਕੱਪੜਾ ਪਿਰੋਣਾ ਜਿਹਨੂੰ ਕਹਿੰਦੇ ਆ।
ਹਾਂ,
ਕੱਪੜਾ ਪਿਰੋਣਾ ਇੱਕ ਬਹੁਤ ਹੀ ਬਹੁਤ ਹੀ ਵਧੀਆ ਪੰਜਾਬੀ ਸ਼ੁੱਧ ਵਰਡ ਹੈ, ਕੱਪੜਾ ਪਿਰੋਣਾ।
ਕੰਧੋਈ ਨਾਲ ਵੀ ਕੱਪੜੇ ਨੂੰ ਪਰੋਂਦੀਆਂ ਸੀ ਬੁੜੀਆਂ।
ਹਾਂਜੀ, ਸਾਡਾ ਈਵਨ Brand ਲੋਗੋ ਵੀ ਇਹੀ ਹੈ, ਸੂਈ ਜੀ ਜਿਹੜੀ ਹੁੰਦੀ ਹੈ ਉਹ ਕੱਪੜਾ ਪਿਰੋਣਾ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂ, ਲੁਧਿਆਣਾ ਮਾਰਕੀਟ ਕਿਵੇਂ ਦੀ ਹੈ? ਲੁਧਿਆਣਾ ਐਜ਼ ਅ ਸਿਟੀ ਔਰ ਲੋਕਾਂ ਦੀ ਪਰਚੇਜ਼ਿੰਗ ਪਾਵਰ ਕਿਵੇਂ ਹੈ ਭਾਜੀ?
ਸਰ ਲੁਧਿਆਣਾ I think ਤਿੰਨ ਪਾਰਟਸ ਦੇ ਵਿੱਚ ਡਿਵਾਈਡਡ ਹੈ ਜੀ। ਇੱਕ ਤਾਂ ਹੋ ਗਿਆ ਜਿਹੜਾ ਸਿਰਫ ਪ੍ਰਾਈਸ ਦੇ ਮਗਰ ਜਾਂਦਾ ਹੈ, ਵੀ ਜਿਵੇਂ ਸੌ ਵਾਲੀ ਚੀਜ਼ ਹੈ ਤਾਂ ਉਹ ਇੱਕ ਸੌ ਦਸ ਮਿਲ ਰਹੀ ਹੈ, ਇੱਕ ਤਾਂ I think ਉਹ ਵਾਲੀ ਰੇਂਜ ਹੋ ਗਈ ਜੀ। ਇੱਕ ਹੋ ਗਈ ਟੌਪ ਮੋਸਟ ਇੱਕ ਪਰਸੈਂਟ, ਜਿਹਨੇ ਜੋ ਮਰਜ਼ੀ ਹੋ ਜੇ ਦਿੱਲੀ ਤੋਂ ਹੀ ਲੈਣਾ, ਜੋ ਮਰਜ਼ੀ, ਜਿਵੇਂ ਦੋ ਢਾਈ ਲੱਖ ਪੰਜ ਲੱਖ ਦੀ ਚੀਜ਼ ਉਹਨਾਂ ਨੇ ਲੈਣੀ ਹੈ, ਲਹਿੰਗਾ ਲੈਣਾ ਬ੍ਰਾਈਡਲ।
ਹੂੰ ਪੰਜ ਲੱਖ ਦਾ ਲਹਿੰਗਾ ਨਾਰਮਲੀ ਆਮ ਲੁਧਿਆਣੇ ਵਾਲੇ ਲੈਂਦੇ ਆ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਜਿਹੜਾ ਟੌਪ ਇੱਕ ਪਰਸੈਂਟ ਹੈ ਜੀ, ਜਿਹਨੇ ਬ੍ਰਾਂਡਡ ਹੀ ਲੈਣਾ, ਉਹਨੇ ਲੈਣਾ ਜ਼ਰੂਰ ਹੈ ਜੀ, ਲੈਂਦੇ ਵੀ ਹੈ ਜੀ, ਬਹੁਤ ਨੋਰਮਲ ਜੀ ਗੱਲ ਹੈ, ਪੰਜ ਲੱਖ ਦਾ ਲਹਿੰਗਾ ਕੋਈ ਬ੍ਰਾਈਡ ਆਪਣੇ ਵਿਆਹ ਲਈ ਲੈ ਰਹੀ ਹੈ, ਬਟ ਉਹਨੇ ਲੈਣਾ ਦਿੱਲੀ ਤੋਂ ਜਾ ਕੇ ਹੀ ਹੈ।
ਹੂੰ ਹੂੰ
ਫਿਰ ਅਸੀਂ ਜਿਹੜਾ ਇੱਕ ਸਾਨੂੰ ਗੈਪ ਨਜ਼ਰ ਆਇਆ, ਉਹ ਆ ਬਾਕੀ ਜਿਹੜਾ ਸਾਰਾ ਗਰੁੱਪ ਹੈ ਉਹਦੇ ਵਿੱਚ ਆਇਆ, ਇੱਕ ਜਿਹੜਾ ਪ੍ਰੋਡਕਟ ਦੇਖ ਕੇ ਤੁਹਾਡੀ ਵੈਲਿਊ ਕਰੇ ਕਿ ਜੇ ਪ੍ਰੋਡਕਟ ਸੋਹਣਾ ਤਾਂ ਮੈਂ ਲੈਣਾ, ਇਹ ਨਹੀਂ ਹੈ ਕਿ ਮੈਂ ਬ੍ਰਾਂਡਡ ਲੈਣਾ।
ਹੂੰ
ਜਿਵੇਂ ਸਾਡਾ ਪਹਿਲਾ ਸਟੋਰ ਹੈ ਤਾਂ ਅਸੀਂ ਕੁਆਲਿਟੀ ਕੌਨਸ਼ੀਅਸ ਓਬਵੀਅਸ ਜੀ ਗੱਲ ਹੈ ਸਭ ਤੋਂ ਜ਼ਿਆਦਾ, ਬਟ ਅਸੀਂ ਬਹੁਤ ਜ਼ਿਆਦਾ ਫੇਅਰਲੀ ਪ੍ਰਾਈਜ਼ਡ ਹਾਂ apart from other stores in Sunview. ਬਾਕੀ ਸਟੋਰਸ ਦੇ ਨਾਲੋਂ ਸਨਵਿਊ ਦੇ ਵਿੱਚ ਜਿੱਥੇ ਸਾਡਾ ਸਟੋਰ ਹੈ ਤਾਂ ਅਸੀਂ ਇੱਕ ਬਹੁਤ ਹੀ ਕੁਆਲਿਟੀ ਕੌਨਸ਼ੀਅਸ ਦੇ ਨਾਲ ਨਾਲ ਪ੍ਰਾਈਸ ਕੌਨਸ਼ੀਅਸ ਵੀ ਹਾਂ।
ਹੂੰ ਪ੍ਰੋਡਕਟ ਲਾਈਨ ਕੀ ਹੈ ਤੁਹਾਡੀ?
ਸਰ ਸਾਡੇ ਕੋਲ ਤੁਹਾਨੂੰ ਅਨਸਟਿਚ ਸਟਿਚ ਦੇ ਵਿੱਚ ਸਾਰਾ ਕੁਝ ਮਿਲੇਗਾ, ਅਨਸਟਿਚ ਸੂਟਸ, ਲੇਡੀਜ਼ ਦੇ ਗਾਊਨਸ, ਸਾੜੀਜ਼, ਲਹਿੰਗਾ ਚੋਲੀ, ਬ੍ਰਾਈਡਲ, ਨਾਨ ਬ੍ਰਾਈਡਲ, ਸਾਰਾ ਕੁਝ A to Z। ਜਿਵੇਂ ਇੱਕ proper ladies ethnic wear store ਹੁੰਦਾ ਜਿਵੇਂ ਘੁਮਾਰ ਮੰਡੀ ਮਾਰਕੀਟ 'ਚ ਨੇ।
ਹੂੰ
ਤੇ ਸਾਡਾ ਇੱਕ ਵਿਜ਼ਨ ਹੀ ਇਹੀ ਹੈ ਕਿ ਜਿਵੇਂ ਫੋਰ ਐਗਜ਼ਾਮਪਲ ਲੁਧਿਆਣੇ ਤੋਂ ਅਸੀਂ ਸਟਾਰਟ ਕੀਤਾ ਤਾਂ ਲੁਧਿਆਣੇ ਦਾ ਜਿਹੜਾ ਸਾਊਥ ਸਿਟੀ ਵਾਲਾ ਸਾਰਾ ਕਰਾਊਡ ਹੈ, ਅਗਰ ਨਗਰ ਵਾਲਾ ਸਾਰਾ ਕਰਾਊਡ ਹੈ, ਬੀ ਆਰ ਐਸ ਨਗਰ ਹੈ, ਮਾਡਲ ਟਾਊਨ ਹੈ, ਸਰਾਭਾ ਨਗਰ ਹੈ, ਜਿਹੜੀ ਘੁਮਾਰ ਮੰਡੀ ਦੀ ਭੀੜ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਕਿਉਂਕਿ ਅੱਜ ਉੱਥੇ ਦੇਖੋ ਗੱਡੀ ਤੇ ਗੱਡੀ ਹੈ, ਸਾਰਿਆਂ ਨੇ ਵੈਲੇ ਲਗਾਈ ਹੈ। ਤਾਂ ਉਹ ਵਾਲਾ ਇੱਕ ਪ੍ਰੋਡਕਟ ਕੁਆਲਿਟੀ ਕੌਨਸ਼ੀਅਸ ਹੋ ਕੇ ਜੇ ਤੁਸੀਂ ਬੜੇ ਆਰਾਮ ਨਾਲ ਪਾਰਕਿੰਗ ਨਾਲ ਆ ਕੇ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਸਟੋਰ ਤੇ ਆ ਕੇ ਦੇਖੋ
ਭਾਜੀ, ਜਿਵੇਂ ਸਾਬਿਆਸਾਚੀ ਜਾਂ ਮਨੀਸ਼ ਮਲਹੋਤਰਾ, ਇਸ ਲੈਵਲ ਦੇ ਲੋਕ ਜਿਹੜੇ ਕਸਟਮਾਈਜ਼ ਕਰਕੇ ਬਣਾਉਂਦੇ ਆ, ਤਾਂ ਇਹਨਾਂ ਦੀ ਪ੍ਰਾਈਸਿੰਗ ਕਿੰਨੀ ਕੁ ਹੁੰਦੀ ਹੈ?
ਜੀ। ਸਰ ਉਹੀ ਮੈਂ ਤੁਹਾਨੂੰ ਜਵਾਬ ਦਿੱਤਾ, ਟੌਪ ਇੱਕ ਪਰਸੈਂਟ।
ਤੇ ਇਹ ਇਹਨਾਂ ਦੀ I think ਨਹੀਂ ਨਹੀਂ ਕਰੋੜਾਂ 'ਚ ਨਹੀਂ ਹੁੰਦੀ।
ਕਰੋੜਾਂ 'ਚ ਹੁੰਦੀ ਹੈ, ਲੱਖਾਂ 'ਚ?
ਜਿਵੇਂ ਮਨੀਸ਼ ਕਪੂਰ ਦਾ ਲਹਿੰਗਾ I think ਪੰਜ ਲੱਖ ਤੋਂ ਸਟਾਰਟ ਹੋ ਜਾਂਦਾ ਜੇ ਤੁਸੀਂ ਨਾਰਮਲ ਇੱਕ ਬੇਸਿਕ ਉਹਦਾ।
ਜਿਵੇਂ ਸਾਬਿਆਸਾਚੀ ਹੈ, ਪੰਜ ਛੇ ਲੱਖ ਤੋਂ।
ਹਾਂਜੀ, ਸੇਮ ਹੀ ਹੈ ਆਲਮੋਸਟ ਆਲਮੋਸਟ ਪੰਜਾਹ ਹਜ਼ਾਰ ਉੱਪਰ ਥੱਲੇ, ਨਹੀਂ ਤਾਂ ਸੇਮ ਹੀ ਹੈ।
ਜਿਵੇਂ ਦੀਪਿਕਾ ਪਾਦੂਕੋਨ ਜਾਂ ਬਿਪਾਸ਼ਾ ਦੇ ਵਿਆਹਾਂ ਦੇ ਉੱਤੇ ਇਹਨਾਂ ਨੇ ਜਾਂ ਅਨੁਸ਼ਕਾ ਦੇ, ਅਨੁਸ਼ਕਾ ਸ਼ਰਮਾ ਨੇ ਵੇਅਰ ਕੀਤਾ ਸਾਬਿਆਸਾਚੀ, ਤਾਂ ਉਹ ਬਹੁਤ ਹਾਈਲੀ ਪ੍ਰਾਈਜ਼ਡ ਹੁੰਦੇ ਆ।
ਜੀ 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 ਜੀ
ਇਹ
ਓਬਵੀਅਸ ਜੀ ਗੱਲ ਹੈ, ਉਹ ਲਹਿੰਗਿਆਂ ਨੂੰ ਬਣਨ ਨੂੰ ਵੀ ਦੇਖੋ ਦੋ ਦੋ ਢਾਈ ਢਾਈ ਮਹੀਨੇ ਲੱਗਦੇ ਆ।
ਢਾਈ ਮਹੀਨੇ ਲੱਗਦੇ ਆ।
ਹਾਂਜੀ, ਬਿਲਕੁਲ ਲੱਗਦੇ ਆ।
ਕੀ ਡਿਟੇਲਿੰਗ ਬਹੁਤ ਜ਼ਿਆਦਾ ਹੁੰਦੀ ਹੈ?
ਉਹਦੇ ਵਿੱਚ ਸਰ
ਮਤਲਬ what is the difference? ਮੈਂ ਜਿਵੇਂ ਇੱਕ ਇੱਕ ਕਾਰ ਬਾਰੇ ਮੈਂ ਸਮਝਦਾ ਕਿ ਇੱਕ ਟੈਸਲਾ ਹੈ, ਇੱਕ ਐਮ ਜੀ ਹੈ, ਮਰਸੀਡੀਜ਼ ਹੈ, ਉਹਦੇ 'ਚ ਵੀ ਮਰਸੀਡੀਜ਼ ਚਾਲੀ ਲੱਖ ਦੀ ਵੀ ਮਿਲ ਜੂ ਤੇ ਚਾਰ ਕਰੋੜ ਦੀ ਵੀ ਮਿਲ ਜੂਗੀ, ਮੇਬੈਕ ਲੈਣੀ ਹੈ ਤਾਂ ਤੁਸੀਂ। ਤਾਂ ਇਸ ਇੰਡਸਟਰੀ ਨੂੰ ਮੈਨੂੰ ਸਮਝਾਓ ਥੋੜਾ ਜਿਹਾ, what is the difference?
sir
Quality 'ਚ ਕੀ ਡਿਫਰੈਂਸ ਹੈ, ਡਿਟੇਲਿੰਗ ਹੈ, ਹੈਂਡ ਵਰਕ ਹੈ, ਕਿਵੇਂ ਹੁੰਦੀ ਹੈ?
ਸਰ ਉਹੀ ਕਾਰੀਗਰਸ ਨੇ, ਉਹੀ ਹੈਂਡਵਰਕ ਦੇ ਕਾਰੀਗਰਸ ਹੈ, ਉਹੀ ਅੱਡੇ ਨੇ। Difference is only the brand value and designing. ਜਿਵੇਂ ਹੁਣ ਸਬਿਆਸਾਚੀ ਹੈ, ਉਹਨਾਂ ਦੇ ਆਪਣੀ ਇੱਕ ਪੇਟੈਂਟ ਡਿਜ਼ਾਈਨਿੰਗ ਹੈ। ਜਿਹਨੇ ਓਰੀਜਨਲ ਸਬਿਆਸਾਚੀ ਪਾਣਾ, ਉਹਨੇ ਓਰੀਜਨਲ ਸਬਿਆਸਾਚੀ ਹੀ ਪਾਣਾ।
ਹੂੰ
ਕੋਸਟਿੰਗ ਉਹਦੀ ਵੀ ਓਨੀ ਹੈ ਜਿੰਨੀ ਸਾਡੀ ਹੈ, ਚਾਲੀ ਪੰਜਾਹ ਹਜ਼ਾਰ ਐਕਸਟਰਾ ਹੋ ਜਾਏਗੀ ਜਾਂ ਦਸ ਵੀਹ ਹਜ਼ਾਰ ਐਕਸਟਰਾ ਹੋ ਜਾਏਗੀ। ਪ੍ਰੋਸੈਸ ਵੀ ਉਹੀ ਹੈ, ਸਾਰਾ ਕੁਝ ਉਹੀ ਹੈ। ਡਿਫਰੈਂਸ ਸਿਰਫ ਤੇ ਸਿਰਫ Brand ਵੈਲਿਊ ਹੈ, ਹੋਰ ਕੁਝ ਵੀ ਨਹੀਂ ਹੈ। ਉਹਨਾਂ ਦੇ ਬ੍ਰਾਂਡਸ ਦੀ ਕੋਸਟ ਨੇ, ਉਹਨਾਂ ਦੀ ਪ੍ਰਮੋਸ਼ਨਸ ਦੀਆਂ ਕੋਸਟ ਨੇ, ਬਟ ਉਹਨਾਂ ਨੇ ਚਲੋ ਟੱਚਵੁੱਡ ਇੰਨੇ ਸਾਲਾਂ ਦੀ ਮਿਹਨਤ ਕਰਕੇ ਆਪਣਾ ਨਾਮ ਵੀ ਬਣਾਇਆ।
ਉਹ ਪ੍ਰੋਡਕਟ ਨੂੰ ਥੋੜਾ ਸਮਝਾਓ ਕਿ ਕੀ ਹੱਥ ਨਾਲ ਕੰਮ ਹੁੰਦਾ ਉਹਦੇ ਤੇ ਜਾਂ ਮਸ਼ੀਨਸ ਨੇ, ਜਾਂ ਜਿਹੜੀ ਉਹਦੀ ਡਿਜ਼ਾਈਨਿੰਗ ਕਰਨੀ ਹੈ ਉਹ ਕੌਣ ਕਰਦਾ? ਤੁਸੀਂ ਟੀਮਸ ਰੱਖੀਆਂ ਜਾਂ ਤੁਹਾਡਾ ਆਪਣਾ ਵੀ ਥਾਟ ਹੁੰਦਾ ਉਹਦੇ 'ਚ?
ਸਰ, ਇਹਦੇ ਵਿੱਚ ਥਾਟ ਹੰਡਰਡ ਪਰਸੈਂਟ ਤੁਹਾਨੂੰ ਦੇਣਾ ਹੀ ਪਏਗਾ, ਨਹੀਂ ਤਾਂ ਤੁਸੀਂ ਮਤਲਬ ਇੱਕ ਲੈਵਲ ਤੱਕ ਹੀ ਜਾ ਸਕਦੇ ਹੋ। ਤੁਹਾਨੂੰ ਆਪਣੀ ਨੌਲੇਜ ਹੋਣੀ ਤਾਂ ਬੇਸਿਕ I think Har business ਵਿੱਚ ਜ਼ਰੂਰੀ ਹੈ। ਤੇ ਇਹਦੇ ਵਿੱਚ ਨਾ ਕਸਟਮਾਈਜੇਸ਼ਨ I think ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ, ਕਿਉਂਕਿ ਬਰਾਈਡਸ ਜਿਹੜੀਆਂ ਵੀ ਆਉਂਦੀਆਂ ਨੇ ਜਾਂ ਬਰਾਈਡਸ ਦੇ ਮਦਰਸ ਜਾਂ ਬਰਾਈਡ ਦੀਆਂ ਸਿਸਟਰਸ, ਉਹ ਸਾਰਾ ਕੁਝ ਤੁਹਾਨੂੰ ਕਸਟਮਾਈਜ਼ ਕਰਾ ਕੇ ਦੇਣਾ ਪੈਂਦਾ। ਫੋਰ ਐਗਜ਼ਾਮਪਲ, ਕਿਸੇ ਨੂੰ ਕੁਝ ਚਾਹੀਦਾ, ਕਿਸੇ ਨੂੰ ਕੁਝ ਚਾਹੀਦਾ। ਹੁਣ ਜਿਵੇਂ ਅਸੀਂ ਆਪਣੇ ਸਟੋਰ ਤੇ ਹਜ਼ਾਰਾਂ ਆਰਟੀਕਲਸ ਰੱਖੇ ਹੈ, ਬਟ ਉਹ ਆਰਟੀਕਲਸ ਦੇ ਵਿੱਚ ਤੁਹਾਡੀ ਚੋਇਸ ਹੋਏਗੀ ਕਿ ਨਹੀਂ, ਉਹ ਮੈਟਰ ਉਹ ਤੁਹਾਨੂੰ ਔਨ the spot ਪਤਾ ਚੱਲਦਾ। ਫੋਰ ਐਗਜ਼ਾਮਪਲ, ਇੱਕ ਕਲਾਇੰਟ ਆਂਦਾ ਜੀ, ਉਹਨੂੰ ਡਰੈਸ ਪਸੰਦ ਹੈ ਜੀ, ਬਟ ਉਹਨੂੰ ਫੋਰ ਐਗਜ਼ਾਮਪਲ ਆ ਸਲੀਵਸ ਤੇ ਵਰਕ ਨਹੀਂ ਚਾਹੀਦਾ, ਬਾਕੀ ਸਾਰਾ ਕੁਝ ਓਕੇ ਹੈ। ਤਾਂ ਤੁਹਾਨੂੰ ਉਹ ਕਸਟਮਾਈਜ਼ ਕਰਾ ਕੇ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਹੁੰਦਾ ਥਰਟੀ ਟੂ ਫੋਰਟੀ ਫਾਈਵ ਡੇਜ਼, ਉਹਦੇ ਵਿੱਚ ਵਿੱਚ ਤੁਹਾਨੂੰ ਤਿਆਰ ਕਰਾ ਕੇ ਅਸੀਂ ਦਿੰਨੇ ਆ ਜੀ।
ਹੂੰ
ਅਸੀਂ ਵੀ ਕਸਟਮਾਈਜ਼ ਕਰਦੇ ਆ ਤੇ ਉਹ ਉਹਦਾ ਹੁਣ ਰਿਜ਼ਲਟ ਕੀ ਆਂਦਾ ਹੈ, ਉਹ ਤੁਹਾਡਾ ਨਾਮ ਬਣਾਉਂਦਾ ਹੈ।
ਪੀ ਆਰ ਕਿੰਨੀ ਮੈਟਰ ਕਰਦੀ ਹੈ ਇਸ ਇੰਡਸਟਰੀ ਦੇ ਵਿੱਚ? ਐਡਵਰਟਾਈਜ਼ਮੈਂਟ ਕਿੰਨੀ ਮੈਟਰ ਕਰ ਰਹੀ? ਤੁਸੀਂ ਕਿਹਾ ਕਿ ਸਾਬਿਆਸਾਚੀ ਜਾਂ ਮਨੀਸ਼ ਮਲਹੋਤਰਾ ਦੇ ਇਹ ਖਰਚੇ ਵੀ ਨੇ ਕਿ ਉਹ ਬਹੁਤ ਜ਼ਿਆਦਾ ਪੈਸਾ ਸਪੈਂਡ ਕਰਦੇ ਆ।
ਜੀ ਜੀ
ਕੀ ਸਿਰਫ ਕੁਆਲਿਟੀ ਦੇ ਦੇਣਾ ਇਨਫ ਨਹੀਂ ਹੈ?
ਸਰ, ਪੀਆਰ ਸਿਰਫ ਮੇਰੇ ਹਿਸਾਬ ਨਾਲ, ਮੈਂ ਆਪਣਾ ਪ੍ਰੋਸੈਸ ਦੱਸ ਰਿਹਾ ਤੁਹਾਨੂੰ, ਆਪਣੇ ਥਾਟਸ ਦੱਸ ਰਿਹਾ, ਪੀਆਰ ਸਿਰਫ ਇੱਥੇ ਮੈਟਰ ਕਰਦੀ ਹੈ ਕਿ ਤੁਸੀਂ ਕਿੰਨੀ ਜਲਦੀ ਗਰੋ ਕਰਨਾ ਹੈ। ਇਵੈਂਚੁਅਲੀ ਜੇ ਤੁਹਾਡਾ ਪ੍ਰੋਡਕਟ ਵਧੀਆ ਹੈ, ਉਹ ਹੌਲੀ ਹੌਲੀ ਵਰਡ ਆਫ ਮਾਊਥ ਦੇ ਨਾਲ ਤਾਂ ਕੈਪਚਰ ਕਰੇਗਾ ਹੀ।
ਹੂੰ
ਬਟ ਜੇ ਤੁਸੀਂ ਸੋਚਿਆ ਹੋਇਆ ਕਿ ਯਾਰ ਨਹੀਂ ਯਾਰ, ਮੈਂ ਤਾਂ ਇੱਕ ਮਤਲਬ ਇੱਕ ਕੁਆਂਟਮ ਤੇ ਜਾਣਾ ਹੈ, ਆਪਾਂ ਇੱਕ ਸਟੋਰ ਤੱਕ ਸੀਮਿਤ ਨਹੀਂ ਰਹਿਣਾ, ਆਪਾਂ ਸਿਰਫ ਲੁਧਿਆਣਾ ਕਵਰ ਨਹੀਂ ਕਰਨਾ, ਆਪਾਂ ਪੂਰਾ ਇੰਡੀਆ ਕਵਰ ਕਰਨਾ ਹੈ, ਫਿਰ ਤਾਂ ਤੁਹਾਨੂੰ I think PR ਕਰਨੀ ਹੀ ਪਏਗੀ।
ਲੁਧਿਆਣੇ ਦੇ ਲੋਕਾਂ ਬਾਰੇ ਨਾ ਨੈਗੇਟਿਵ ਵੀ ਬਹੁਤ ਬੋਲਿਆ ਜਾਂਦਾ, ਪੋਜ਼ਿਟਿਵ ਵੀ ਬਹੁਤ ਬੋਲਿਆ ਜਾਂਦਾ। ਤੁਹਾਡਾ ਓਪੀਨੀਅਨ? ਕਹਿੰਦੇ ਡਿਫੈਂਡਰਾਂ ਸਭ ਤੋਂ ਜ਼ਿਆਦਾ ਲੁਧਿਆਣਾ ਖਰੀਦਦਾ ਹੈ, ਕਿਸੇ ਵੇਲੇ ਮਰਸੀਡੀਜ਼ ਸਭ ਤੋਂ ਜ਼ਿਆਦਾ ਲੁਧਿਆਣੇ 'ਚ ਸੀ। ਲੁਧਿਆਣੇ ਵਾਲਿਆਂ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਨਾ ਨਜਾਇਜ਼ ਪੈਸਾ ਖਰਚਦੇ ਆ, ਜਿੱਥੇ ਨਹੀਂ ਵੀ ਲੋੜ ਉੱਥੇ ਵੀ ਖਰਚ ਦਿੰਦੇ ਆ। ਪਰ ਮੈਂ ਤਾਂ ਚਾਹੁੰਦਾ ਤੁਹਾਡੇ ਸਟੋਰ ਤੇ ਤਾਂ ਖਰਚੇ ਨਾ ਕੇ, ਪਰ ਤੁਸੀਂ ਕਿਵੇਂ ਰੀਡ ਕੀਤਾ ਹੈ ਇਕਨੋਮਿਕਸ ਵਾਈਜ਼ ਲੁਧਿਆਣੇ ਨੂੰ ਕਿਵੇਂ ਰੀਡ ਕਰਦੇ ਹੋ?
ਨਹੀਂ, ਟਰੂ ਹੈ ਜੀ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਤੁਸੀਂ ਸਾਡੀ ਮਾਰਕੀਟ 'ਚ ਵੀ ਆਓਗੇ, ਤੁਸੀਂ ਸਨਵਿਊ ਸਾਊਥ ਸਿਟੀ 'ਚ ਆਓਗੇ ਤਾਂ ਤੁਹਾਨੂੰ ਨਜ਼ਰ ਵੀ ਆਏਗਾ, ਸਭ ਤੋਂ ਜ਼ਿਆਦਾ ਡਿਫੈਂਡਰਸ ਵੀ ਤੁਹਾਨੂੰ ਉੱਥੇ ਹੀ ਨਜ਼ਰ ਆਉਣਗੀਆਂ, ਸਭ ਤੋਂ ਜ਼ਿਆਦਾ ਮਰਕਸ ਵੀ ਤੁਹਾਨੂੰ ਉੱਥੇ ਹੀ ਨਜ਼ਰ ਆਉਣਗੀਆਂ। ਬਟ ਅਸੀਂ ਜੇ ਤੁਸੀਂ ਸਾਡੇ ਕੋਲ ਆਉਂਦੇ ਹੋ, ਜੇ ਤੁਹਾਨੂੰ ਨੀਡ ਹੈ, ਕਿਉਂਕਿ ਸਾਡਾ ਪ੍ਰੋਡਕਟ ਹੀ ਨੀਡ ਵਾਲਾ ਹੈ, ਇੱਕ ਸਾਡੀ ਐਥਨਿਕ ਵੇਅਰ ਸ਼ਾਪ ਹੈ, ਜਦੋਂ ਤੁਹਾਡੇ ਘਰੇ ਵਿਆਹ ਹੈ ਤਾਂ ਤੁਸੀਂ ਸਾਨੂੰ ਯਾਦ ਕਰਨਾ ਹੈ ਤੇ ਅਸੀਂ ਹੱਸ ਕੇ ਤੁਹਾਨੂੰ ਇੱਕ ਪ੍ਰੋਡਕਟ ਦੀ ਵਰਥ ਦੇਣੀ ਹੈ।
ਹੂੰ
ਤੁਹਾਨੂੰ ਲੱਗੇਗਾ ਕਿ ਜੇ ਅਸੀਂ ਇੱਕ ਪੰਜਾਹ ਹਜ਼ਾਰ ਦਾ ਪ੍ਰੋਡਕਟ ਲੈ ਰਹੇ ਹਾਂ ਤਾਂ ਇਹ ਪੰਜਾਹ ਹਜ਼ਾਰ ਦੀ ਵਰਥ ਹੈ।
ਹੂੰ
ਸਾਡਾ ਉਹ ਕੰਮ ਨਹੀਂ ਹੈ ਕਿ ਪੰਜਾਹ ਹਜ਼ਾਰ ਵਾਲੀ ਚੀਜ਼ ਦਾ ਅਸੀਂ ਪੰਜ ਲੱਖ ਲੈ ਰਹੇ ਹਾਂ, ਇੱਦਾਂ ਬਿਲਕੁਲ ਵੀ ਨਹੀਂ।
ਮੈਂ ਵੀ ਟ੍ਰੈਂਡ ਦੇਖਿਆ ਕਿ ਹੁਣ ਖਾਸ ਤੌਰ ਤੇ ਜਿਹੜੇ ਅਮੀਰ ਪਰਿਵਾਰਾਂ ਦੇ ਵਿਆਹ ਨੇ ਜਾਂ ਜਿਹੜੇ ਜਿਹੜੇ ਵੈਲ ਆਫ ਫੈਮਿਲੀਜ਼ ਨੇ, ਜਿਹੜਾ ਤੁਸੀਂ ਇੱਕ ਪਰਸੈਂਟ ਕਹਿ ਰਹੇ ਹੋ ਜਾਂ ਉਸ ਤੋਂ ਬਾਅਦ ਵਾਲੀ ਕੈਟਾਗਰੀ ਵੀ, ਕਿ ਅੱਜ ਕੱਲ ਇੱਕ ਤਾਂ ਹੁਣ ਇਹ ਦੌਰ ਆ ਗਿਆ ਕਿ ਜਿਮ ਔਰ ਫਿਟਨੈਸ ਫਰੀਕਸ ਇੰਨੇ ਹੋ ਗਏ ਲੋਕ ਕਿ ਬ੍ਰਾਈਡ ਤੇ ਬ੍ਰਾਈਡ ਦੀ ਮਦਰ 'ਚ ਨਾ ਬਹੁਤਾ ਡਿਫਰੈਂਸ ਹੀ ਨਹੀਂ ਨਜ਼ਰ ਆ ਰਿਹਾ ਹੁੰਦਾ।
ਜੀ ਜੀ ਟਰੂ ਟਰੂ ਟਰੂ
ਔਰ ਮੈਂ ਆਬਜ਼ਰਵ ਕੀਤਾ ਕਿ ਬ੍ਰਾਈਡ ਦੀ ਮਦਰ ਵੀ ਆਲਮੋਸਟ ਉਹੋ ਜਿਹਾ ਹੀ ਲਹਿੰਗਾ ਵੇਅਰ ਕਰ ਰਹੀ ਹੈ ਜਿਹੋ ਜਿਹਾ ਬ੍ਰਾਈਡ ਕਰ ਰਹੀ ਹੈ।
ਜੀ, ਸੌ ਪਰਸੈਂਟ ਇੱਦਾਂ ਹੀ ਹੋ ਰਿਹਾ ਜੀ।
ਐਵੇਂ ਹੀ ਹੋ ਰਿਹਾ।
ਬਰਾਈਡ ਦੀ ਮਦਰ ਨੂੰ ਹੁੰਦਾ ਕਿ ਮੈਂ ਲੱਗਣੀ ਚਾਹੀਦੀ ਹਾਂ ਕਿ ਮੈਂ ਬਰਾਈਡ ਦੀ ਮਦਰ ਹਾਂ, ਉਹਨੂੰ ਵੀ ਉਨਾ ਹੀ ਚਾਅ ਹੈ ਜੀ ਜਿੰਨਾ ਬਰਾਈਡ ਨੂੰ ਹੈ। ਹਾਂ, ਇਹ ਹੈ ਜਿਵੇਂ ਬਰਾਈਡ ਦਾ ਇੱਕ ਫਿਕਸ ਹੈ ਕਿ ਮੈਂ ਇਹ ਡਿਜ਼ਾਈਨਰ ਦਾ ਹੀ ਬਣਾਉਣਾ ਵੈ, ਤਾਂ ਬਰਾਈਡ ਦੀ ਮਦਰ ਨੂੰ ਹੁੰਦਾ ਕਿ ਚਲੋ ਮੈਂ ਇੱਕ ਡਿਜ਼ਾਈਨਰ ਵਾਲਾ ਲੇਬਲ ਛੱਡ ਕੇ ਮੈਂ ਇੱਕ ਉੱਥੇ ਜਾਵਾਂ ਜਿੱਥੇ ਪ੍ਰੋਡਕਟ ਉਹੀ ਹੈ, ਪ੍ਰੋਡਕਟ ਉਹੀ ਹੈ ਬਟ ਪ੍ਰਾਈਸ ਰੇਂਜ ਘੱਟ ਹੈ।
ਹੂੰ ਹੂੰ
ਕਿਉਂ? ਕਿਉਂਕਿ ਉੱਥੇ Brand ਦਾ ਥੱਬਾ ਨਹੀਂ ਹੈਗਾ।
ਕਲਰਸ ਵੀ ਮੈਨੂੰ ਲੱਗਦਾ ਕੋਈ ਜ਼ਮਾਨਾ ਸੀਗਾ ਕਿ ਲਾਲ ਰੰਗ ਜਾਂ ਮਰੂਨ ਕਲਰ ਯੂਜ਼ ਹੁੰਦਾ ਸੀਗਾ ਔਰ ਉਹ ਪਹਿਚਾਣ ਹੁੰਦੀ ਸੀਗੀ ਵੀ ਇਹ ਵਿਆਹ ਵਿਆਹ ਵਾਲੇ ਜੋੜੇ ਦੀ ਹੈ, ਵਿਆਹ ਵਾਲੀ ਕੁੜੀ ਦੀ ਹੈ। ਹੁਣ ਤਾਂ ਸੋਬਰ ਕਲਰਸ ਔਰ ਪੇਸਟਲ ਕਲਰਸ ਵੀ ਬਹੁਤ ਕਾਮਨ ਹੋ ਗਏ ਭਾਜੀ।
ਸਰ, ਇਹ ਇਦਾਂ ਹੈ ਕਿ ਦੇਖੋ, ਉਹ ਆਪਣਾ ਕਲਚਰ ਹੈ। ਸੌ ਦੇ ਵਿੱਚੋਂ ਸੱਤਰ ਪਰਸੈਂਟ ਅੱਜ ਵੀ ਆ ਕੇ ਰੈੱਡ ਤੇ ਰਾਣੀ ਹੀ ਮੰਗਦੇ ਹੈ ਜੀ, ਭਾਵੇਂ ਉਹ ਟੌਪ ਇੱਕ ਪਰਸੈਂਟ ਹੈ, ਭਾਵੇਂ ਉਹ ਟੌਪ ਦਸ ਪਰਸੈਂਟ ਹੈ। ਬਟ ਹਾਂ, ਇਹ ਪਰਸਨਲ ਚੋਇਸ ਹੈ ਕਿ ਕਈ ਕਈ ਇਵੈਂਚੁਅਲੀ ਵੈਡਿੰਗਸ ਵਿੱਚ ਇੰਨਾ ਬੋਰ ਹੋ ਗਏ ਹੁੰਦੇ ਆ ਰੈੱਡ ਤੇ ਹੌਟ ਪਿੰਕ ਨੂੰ ਦੇਖ ਕੇ ਕਿ ਉਹਨਾਂ ਨੂੰ ਹੁੰਦਾ ਕਿ ਨਹੀਂ ਯਾਰ, ਅਸੀਂ ਚੇਂਜ ਕਰਨਾ ਹੈ, ਅਸੀਂ ਪੇਸਟਲਸ ਵੱਲ ਜਾਣਾ ਹੈ ਜਾਂ ਫੋਰ ਐਗਜ਼ਾਮਪਲ ਅਸੀਂ ਮੈਰੂਨਿਸ਼ ਟੋਨ 'ਚ ਜਾਣਾ ਹੈ।
ਹਾਂ,
ਕਲਰਸ ਤਾਂ ਹੁਣ I think ਇਹ ਪਰਸਨਲ ਚੋਇਸ ਹੈ, ਜੋ ਤੁਹਾਨੂੰ ਪਸੰਦ ਹੈ ਉਹ ਪਾਓ।
ਤੁਹਾਡਾ ਵਿਜ਼ਨ ਕੀ ਹੈ Brand ਨੂੰ ਲੈ ਕੇ?
ਸਰ, ਮੇਰਾ ਵਿਜ਼ਨ ਹੈ ਕਿ ਮੈਂ ਪੂਰਾ ਨਾਰਥ ਇੰਡੀਆ ਕੈਪਚਰ ਕਰਨਾ ਫਿਲਹਾਲ ਫॉर the time being.
ਹੂੰ
ਉਸ ਤੋਂ ਬਾਅਦ ਆਬਵੀਅਸਲੀ ਅਸੀਂ ਓਵਰਸੀਜ਼ ਵੀ ਸੋਚਾਂਗੇ, ਕਿਉਂਕਿ ਸਾਡੇ ਕੋਲ ਐਨ ਆਰ ਆਈਜ਼ ਲਈ ਬਹੁਤ ਪਿਓਰਸ ਦੀ ਕਲੈਕਸ਼ਨ ਹੈ। ਤਾਂ ਵਿਜ਼ਨ ਬਹੁਤ ਸਟਰੋਂਗ ਹੈ, ਮਤਲਬ ਅਗਲੇ ਦਸ ਸਾਲ ਦਾ ਵਿਜ਼ਨ ਫਿਕਸ ਹੈ ਕਿ ਅਸੀਂ ਆਲਮੋਸਟ ਪੰਜਾਹ ਸਟੋਰਸ ਖੋਲ੍ਹਣੇ ਹੈ ਜੀ। ਜੇ ਅਸੀਂ ਹੋਲਸੇਲ ਵਾਲਾ ਯੂਨਿਟ ਗਿਣ ਲਈਏ ਤਾਂ ਸਾਡੇ ਦੋ ਯੂਨਿਟ ਹੋ ਗਏ ਤੇ ਅਠਤਾਲੀ ਹੋਰ ਖੋਲ੍ਹਣੇ ਹੈ ਜੀ।
ਤੇ ਇਹਦੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਪੰਜਾਹ ਸਟੋਰਸ ਓਪਨ ਕਰਨੇ ਹੋ, ਕੰਪਨੀ ਓਨਡ ਹੋਣਗੇ ਜਾਂ ਤੁਸੀਂ ਫਰੈਂਚਾਈਜ਼ ਮਾਡਲ ਦੇ ਵਿੱਚ ਵੀ ਜਾ ਸਕਦੇ ਹੋ?
ਫॉर the time being ਜੋ ਅਸੀਂ ਸੋਚਿਆ ਜੀ, ਅਸੀਂ ਹੰਡਰਡ ਪਰਸੈਂਟ ਕੰਪਨੀ ਓਨਡ ਹੀ ਸੋਚਿਆ ਜੀ, ਕਿਉਂਕਿ ਮੇਰੇ ਹਿਸਾਬ ਨਾਲ ਜੇ ਤੁਸੀਂ ਫਰੈਂਚਾਈਜ਼ ਨਾਲ ਜਾਂਦੇ ਹੋ ਤਾਂ ਕਿਤੇ ਨਾ ਕਿਤੇ ਡੈਫੀਨੇਟਲੀ ਕੁਆਲਿਟੀ ਨਾਲ ਕੰਪਰੋਮਾਈਜ਼ ਹੁੰਦਾ ਹੈ, ਕਿਉਂਕਿ ਤੁਹਾਡੀ ਅਥਾਰਟੀ ਕਿਸੇ ਹੋਰ ਹੱਥਾਂ 'ਚ ਜਾਂਦੀ ਹੈ।
ਕੰਪਨੀ ਓਨਡ ਹੈ।
ਤੇ ਇਹ ਜਿਹੜਾ ਪ੍ਰੋਡਕਟ ਹੈ, ਇਹ ਕੇਅਰਲੈਸ ਲੋਕਾਂ ਦਾ ਤਾਂ ਬਿਲਕੁਲ ਹੈ ਹੀ ਨਹੀਂ। ਇਹਦੇ ਵਿੱਚ ਤੁਹਾਨੂੰ ਅਟੈਂਸ਼ਨ, ਕਿਉਂਕਿ ਸਾਰਾ ਕੁਝ ਕਸਟਮਾਈਜ਼ ਹੈ। ਜੇ ਫੋਰ ਐਗਜ਼ਾਮਪਲ ਕੋਈ ਵੀ ਇੱਕ ਡਰੈਸ ਬਣਨੀ ਹੈ ਤਾਂ ਉਹਦਾ ਇੱਕ ਡੇਟ ਹੈ। ਜੇ ਤੁਸੀਂ ਫੋਰ ਐਗਜ਼ਾਮਪਲ ਉਹ ਪੰਜ ਤਰੀਕ ਨੂੰ ਦੇਣੀ ਹੈ ਤਾਂ ਉਹ ਕਸਟਮਰ ਨੂੰ ਤੁਹਾਨੂੰ ਪੰਜ ਨੂੰ ਦੇਣੀ ਪਏਗੀ, because ਉਹਦਾ ਸੱਤ ਨੂੰ ਜਾਂ ਦਸ ਨੂੰ ਜਾਂ ਐਕਸ ਵਾਈ ਜ਼ੈਡ ਜੋ ਵੀ ਡੇਟ ਨੂੰ ਉਹਦਾ ਫੰਕਸ਼ਨ ਹੈ, ਤੁਸੀਂ ਉਹਨੂੰ ਡਿਲੇ ਨਹੀਂ ਕਰ ਸਕਦੇ। ਹੁਣ ਫਰੈਂਚਾਈਜ਼ ਮਾਡਲ 'ਚ I think ਇਹ ਪ੍ਰੋਬਲਮਸ ਆ ਸਕਦੀਆਂ, ਬਟ ਹਾਲੇ ਮਤਲਬ ਹਾਲੇ ਤੱਕ ਤਾਂ ਇਹੀ ਸੋਚਿਆ ਕਿ ਅਸੀਂ ਉਹਨੂੰ ਕੰਪਨੀ ਓਨਡ ਹੀ ਰੱਖੀਏ।
ਵੈਡਿੰਗ ਮਾਰਕੀਟ ਕਿੰਨੀ ਕੁ ਵੱਡੀ ਹੈ?
ਸਰ, ਵੈਡਿੰਗ ਮਾਰਕੀਟ ਤਾਂ I think ਮਤਲਬ ਕੋਈ ਜ਼ੀਰੋਆਂ ਦੀ ਕਮੀ ਪੈ ਜਾਏਗੀ ਸ਼ਾਇਦ, ਬਟ ਵੈਡਿੰਗ ਮਾਰਕੀਟ ਦਾ ਕੋਈ ਐਂਡ ਨਹੀਂ ਹੈ। ਅੱਜ ਕੱਲ੍ਹ ਜੋ ਆਪਾਂ ਜਨਰੇਸ਼ਨ 'ਚ ਜੀ ਰਹੇ ਹਾਂ, ਅੱਜ ਕੱਲ੍ਹ ਬੇਟੀ ਦੀ ਪੜ੍ਹਾਈ ਤੇ ਥਰੂ ਆਊਟ ਇੰਨਾ ਖਰਚਾ ਨਹੀਂ ਹੁੰਦਾ ਜਿੰਨਾ ਪਰਟੀਕੂਲਰ ਸਿਰਫ ਉਹਦੇ ਵਿਆਹ ਤੇ ਐਕਸਪੈਂਡ ਆਪਾਂ ਸਪੈਂਡ ਕਰਦੇ ਹਾਂ।
ਹੂੰ
ਤੇ ਇਹ I think Har family 'ਚ ਹੈ। ਪੰਜਾਬ ਦੀ ਗੱਲ ਕਰ ਰਿਹਾ ਜੀ ਮੈਂ, ਮੈਨੂੰ ਆਊਟ ਆਫ ਪੰਜਾਬ ਦਾ ਥੋੜ੍ਹੀ ਜਿਹੀ ਘੱਟ ਨੌਲੇਜ ਹੈ। ਪੰਜਾਬ ਵਿੱਚ ਤਾਂ ਇਹ ਫੋਰ ਸ਼ੋਰ ਹੈ ਕਿ ਇੰਨਾ ਤੁਸੀਂ ਥਰੂ ਆਊਟ ਉਹਦੀ ਐਜੂਕੇਸ਼ਨ ਤੇ ਸਪੈਂਡ ਨਹੀਂ ਕਰਦੇ ਜਿੰਨਾ ਸਿਰਫ ਤੇ ਸਿਰਫ ਉਹਦੇ ਵਿਆਹ ਤੇ ਸਪੈਂਡ ਕਰਦੇ ਹੋ।
ਪਰ ਲੁਧਿਆਣਾ ਕਿਉਂ ਹੌਟ ਹੈ ਭਾਜੀ ਇਸ ਇੰਡਸਟਰੀ ਲਈ? ਖਾਸ ਤੌਰ ਤੇ ਵਿਆਹ ਦੀ ਸ਼ਾਪਿੰਗ ਲਈ ਲੋਕ ਲੁਧਿਆਣੇ ਹੀ ਕਿਉਂ ਜਾਂਦੇ ਆ?
ਸਰ, because market ਹੈ, ਘੁਮਾਰ ਮੰਡੀ ਮਾਰਕੀਟ ਹੈ, ਮਾਲ ਰੋਡ ਹੈ, ਹੁਣ ਜਿਵੇਂ ਸਾਊਥ ਸਿਟੀ ਤਾਂ ਇੱਕ ਨਵਾਂ ਸ਼ਹਿਰ ਹੀ ਵਸ ਰਿਹਾ, ਤੇ I think ਜਿੱਥੇ ਇੱਕ ਜਗ੍ਹਾ ਤੇ ਪ੍ਰੋਪਰ ਕਸਟਮਰਸ ਨੂੰ ਇੰਨੀ ਵੈਰਾਈਟੀ ਮਿਲ ਰਹੀ ਹੈ ਤੇ ਵੈਂਡਰਸ ਵੀ ਉੱਥੇ ਹੀ ਬੈਸਟ ਪ੍ਰੋਡਕਟ ਭੇਜਦੇ ਹੈ।
ਹੂੰ
ਉਹਨਾਂ ਨੂੰ ਵੀ ਪਤਾ ਹੈ ਕਿ ਸਾਨੂੰ ਇੱਥੇ ਸਭ ਤੋਂ ਜ਼ਿਆਦਾ ਸੇਲਜ਼ ਆਣੀ ਹੈ, ਤੇ I think ਜਿੱਥੇ ਮਾਰਕੀਟ ਹੈ ਉੱਥੇ ਕਸਟਮਰ ਫਿਰ ਆਏਗਾ ਹੀ ਆਏਗਾ ਜੀ।
ਕਾਰੀਗਰ ਤੁਹਾਡੇ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰੋਂ ਵੀ ਲੋਕ ਆਉਂਦੇ?
ਸਰ, ਇਹ ਨਾ ਸਾਰਾ ਮੁਸਲਮਾਨ ਕਾਰੀਗਰ ਹੁੰਦਾ ਜੀ, ਤੇ ਇਹ ਸਾਰਾ ਦਿੱਲੀ ਤੇ ਬੰਬੇ ਵਾਲੀ ਸਾਈਡ ਸਾਡੇ ਜ਼ਿਆਦਾ ਨੇ।
ਅੱਛਾ,
ਜਿਹੜਾ ਹੋਲਸੇਲ ਯੂਨਿਟ ਹੈ, ਉਹ ਤਾਂ ਸਾਡੇ ਲੋਕਲ ਵੀ ਨੇ, ਉਹ ਤਾਂ ਸੁਨੇਤ ਸ਼ਿਵਪੁਰੀ ਵਾਲੀ ਸਾਈਡ ਸਾਰਾ ਕੰਮ ਕਰਦੇ ਆ। ਬਟ ਜਿਹੜਾ ਇਹ ਰਿਟੇਲ ਯੂਨਿਟ ਹੈ, ਕਾਰੀਗਰ ਨਾਲ ਫਰਕ ਹੁੰਦਾ। ਜਿਵੇਂ ਫੋਰ ਐਗਜ਼ਾਮਪਲ ਜਿਹੜੇ ਰਿਟੇਲ ਦੇ ਕਾਰੀਗਰ ਨੇ ਨਾ, ਉਹ ਅਲੱਗ ਨੇ। ਉਹਨਾਂ ਨੇ ਪੀਸ ਸਲੋ ਬਣਾਉਣਾ ਪਰ ਸਫਾਈ ਨਾਲ ਬਣਾਉਣਾ। ਜਿਹੜੇ ਹੋਲਸੇਲ ਵਾਲੇ ਨੇ, ਉਹਨਾਂ ਨੇ ਫਾਸਟ ਫਾਸਟ ਬਣਾਉਣਾ, ਕਿਉਂਕਿ ਉਹਨਾਂ ਦਾ ਉਹਨਾਂ ਦਾ ਇੱਕੋ ਹੀ ਟਾਰਗੇਟ ਹੈ, ਕੁਆਂਟਮ।
ਹੂੰ
ਜਿਹੜਾ ਰਿਟੇਲ ਹੈ, ਉਹਨਾਂ ਦਾ ਕੁਆਂਟਮ ਹੈ ਸਫਾਈ। ਉਹਨਾਂ ਦਾ ਮਤਲਬ ਹੈ ਕਿ ਅਸੀਂ ਸਫਾਈ ਦੇਣੀ ਹੈ। ਇਸ ਲਈ ਜਿਹੜੇ I think ਸਾਡੇ ਰਿਟੇਲ ਵਾਲੇ ਕਾਰੀਗਰ ਨੇ, ਉਹ ਦਿੱਲੀ ਤੇ ਬੰਬੇ ਵਾਲੀ ਸਾਈਡ ਬਹੁਤ ਵਧੀਆ ਵਰਕ ਕਰ ਰਹੇ। ਤੇ
ਕਿਵੇਂ ਦਾ ਰਿਸਪੌਂਸ ਹੈ ਤੁਹਾਨੂੰ ਹੁਣ ਤੱਕ?
ਸਰ ਹਾਲੇ ਸਾਨੂੰ ਟੱਚਵੁੱਡ ਵੀਹ ਤੋਂ ਬਾਈ ਦਿਨ ਹੋਏ ਹੈ ਤੇ ਮਤਲਬ ਬੜਾ ਹੀ ਪੂਅਰ ਮੰਥ ਹੁੰਦਾ ਜੁਲਾਈ ਇੱਕ ਵੈਡਿੰਗ ਵਾਲੇ ਕਨਸੈਪਟ ਨਾਲ ਜੇ ਆਪਾਂ ਪੰਜਾਬ ਵਿੱਚ ਦੇਖੀਏ ਤੇ, ਬਟ ਟੱਚਵੁੱਡ ਬਹੁਤ ਅਮੇਜ਼ਿੰਗ, ਬਹੁਤ ਓਵਰ ਅਮੇਜ਼ਿੰਗ ਰਿਸਪੌਂਸ ਹੈ।
ਹਾਂ ਹਾਂ ਤਾਂ ਲੋਕ ਇੰਨੀ ਪ੍ਰਾਇਰ ਹੀ ਪਲਾਨ ਕਰਨਾ, ਜਿਵੇਂ ਸਰਦੀ 'ਚ ਵਿਆਹ ਹੋਣੇ ਸ਼ੁਰੂ ਹੋਣੇ ਆ, ਦੋ ਤਿੰਨ ਮਹੀਨੇ ਪਹਿਲਾਂ ਹੀ ਪਲਾਨ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ ਜੀ ਭਾਜੀ, ਇੱਦਾਂ ਤਿੰਨ ਕੁ ਮਹੀਨੇ ਪਹਿਲੇ ਲੋਕੀ ਇੱਕ ਵਾਰੀ ਦੇਖਣਾ ਸ਼ੁਰੂ ਕਰਦੇ ਆ, ਕਿਉਂਕਿ ਇੱਕ ਬੜਾ ਵੱਡਾ ਇੱਕ ਬਰਾਈਡ ਹੈ, ਉਹਦੇ ਲਈ ਇੱਕ ਬਹੁਤ ਵੱਡਾ ਦਿਨ ਹੈ, ਉਹਦੇ ਲਈ ਉਹਦੀ ਪੂਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ, ਉਹਦੀ ਮਦਰ ਲਈ ਵੀ।
ਹੂੰ
ਤੇ ਫਿਰ ਉਹ ਪਹਿਲਾਂ ਤਾਂ ਮਾਰਕੀਟ 'ਚ ਦੇਖਣਾ ਸ਼ੁਰੂ ਕਰਦੇ ਆ। ਜੋ ਲੁਧਿਆਣੇ ਦੀ ਇੱਕ ਗੱਲ ਹੈ, ਲੁਧਿਆਣਾ ਇੱਕ ਜਗ੍ਹਾ ਤੋਂ ਪਸੰਦ ਆਏ ਤੇ ਕਦੀ ਨਹੀਂ ਲੈਂਦਾ, ਪਹਿਲਾਂ ਚਾਰ ਪੰਜ ਜਗ੍ਹਾ ਤੇ ਟਰਾਈ ਕਰਦਾ। ਫਿਰ ਉਸ ਤੋਂ ਬਾਅਦ ਭਾਜੀ ਪੰਤਾਲੀ ਤੋਂ ਸੱਠ ਦਿਨ ਦੀ ਕਸਟਮਾਈਜੇਸ਼ਨ ਹੈ। ਜੇ ਤੁਹਾਨੂੰ ਫੋਰ ਐਗਜ਼ਾਮਪਲ ਤੁਸੀਂ ਆਪਣੇ ਆਰਡਰ ਦੀ ਚੀਜ਼ ਬਣਾਉਣੀ ਹੈ ਤਾਂ ਤੁਹਾਨੂੰ ਪੰਤਾਲੀ ਟੂ ਸੱਠ ਡੇਜ਼ ਤਾਂ ਵੈਸੇ ਵੀ ਚਾਹੀਦੇ ਹੈ। ਤਾਂ ਇਸ ਲਈ ਤਿੰਨ ਕੁ ਮਹੀਨੇ ਐਡਵਾਂਸ ਹੋਣਾ ਤਾਂ I think ਬਹੁਤ ਵਧੀਆ ਗੱਲ ਹੈ, ਹੋਣਾ ਚਾਹੀਦਾ ਵੀ ਹੈ।
ਯਾਮੀ ਗੌਤਮ ਨੇ ਨਾ ਆਪਣੇ ਵਿਆਹ ਤੇ ਆਪਣੀ ਮਦਰ ਦਾ ਸੂਟ ਪਾਇਆ ਸੀ ਜੋ ਉਹਨਾਂ ਨੇ ਆਪਣੇ ਵਿਆਹ ਤੇ ਪਾਇਆ ਸੀ।
ਜੀ ਜੀ
ਤੇ ਮੈਂ ਉਸ ਦਿਨ ਇਹ ਸੋਚ ਰਿਹਾ ਸੀਗਾ ਇੱਕ ਦਿਨ ਬੈਠਾ ਕਿ ਇੱਕ ਕੁੜੀ ਲਈ ਇਹ ਕਿੰਨਾ ਇਮੋਸ਼ਨਲ ਚੀਜ਼ ਵੀ ਹੁੰਦੀ ਹੈ। ਕਈ ਵਾਰੀ ਨਾ ਰੈਂਟ ਵਾਲੀਆਂ ਬਹੁਤ ਐਡਸ ਆਉਂਦੀਆਂ ਕਿ ਲਹਿੰਗਾ ਰੈਂਟ ਕਰਾਓ।
ਹੂੰ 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 ਜੀ ਜੀ
ਠੀਕ ਹੈ, ਉਹਨਾਂ ਦਾ ਬਿਜ਼ਨਸ ਹੈ, with due respect to each and everyone who is doing it, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਇਹ ਭਾਵੇਂ ਦੁਬਾਰਾ ਨਹੀਂ ਵੀ ਪੈਣਾ, ਪਰ ਇਹ ਤਾਂ ਆਪਣਾ ਹੀ ਹੋਣਾ ਚਾਹੀਦਾ ਕਿ ਜ਼ਿੰਦਗੀ 'ਚ ਤੁਸੀਂ ਉਹਨੂੰ ਕੈਰੀ ਕਰਕੇ ਰੱਖ ਸਕੋ।
ਹੂੰ ਮੈਂ ਕੋਈ ਮਤਲਬ ਆਪਣੇ Brand ਦੀ ਉਹ ਨਹੀਂ ਕਰੂੰਗਾ, ਬਟ ਡੈਫੀਨੇਟਲੀ ਤੁਹਾਡੀ ਗੱਲ ਨਾਲ ਮੈਂ ਹਜ਼ਾਰ ਪਰਸੈਂਟ ਐਗਰੀ ਕਰਦਾ ਕਿ ਐਟਲੀਸਟ ਵੈਡਿੰਗ ਵਾਲਾ ਆਊਟਫਿਟ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਤੇ ਰੈਂਟ ਵਾਲੀ ਭਾਜੀ, I think, I don't know ਤੁਹਾਨੂੰ ਪਤਾ ਹੈ ਕਿ ਨਹੀਂ ਪਤਾ, ਬਟ ਉਹ ਐਕਚੁਅਲ ਕਾਸਟ ਤਾਂ ਤੁਹਾਡੇ ਤੋਂ ਪਹਿਲੇ ਰੈਂਟ ਵਿੱਚ ਹੀ ਲੈ ਲੈਂਦੇ ਆ।
ਹੂੰ ਕਿਵੇਂ?
ਫੋਰ ਐਗਜ਼ਾਮਪਲ ਜੇ ਤੁਸੀਂ ਪੰਜਾਹ ਹਜ਼ਾਰ ਰੈਂਟ ਦਿੱਤਾ ਬ੍ਰਾਈਡਲ ਦਾ ਜਾਂ ਐਕਸ ਵਾਈ ਜ਼ੈਡ ਦਸ ਹਜ਼ਾਰ ਦਿੱਤਾ ਚਲੋ, ਤਾਂ ਉਹ ਦਸ ਹਜ਼ਾਰ ਹੀ ਉਹਦੀ ਐਕਚੁਅਲ ਕਾਸਟ ਹੁੰਦੀ ਹੈ।
ਉਹ ਇੰਨੀ ਕੁ ਕੁਆਲਿਟੀ ਦਾ ਹੀ ਹੁੰਦਾ
ਹਾਂਜੀ, ਹੰਡਰਡ ਪਰਸੈਂਟ ਜੀ। ਦਸ ਹਜ਼ਾਰ ਉਹਨਾਂ ਨੇ ਤੁਹਾਡੇ ਤੋਂ ਪਹਿਲੇ ਹੀ ਲੈ ਲਿਆ, ਉਸ ਤੋਂ ਬਾਅਦ ਉਹ ਅੱਗੇ ਜਿੰਨੀ ਵਾਰੀ ਵੀ ਜਾਣਾ ਹੈ, ਉਹ ਜਾਣਾ ਇਹੀ ਕਹਿ ਕੇ ਹੈ, ਭੈਣ ਜੀ ਇਹ ਤਾਂ ਹਲੇ ਹੁਣੇ ਹੀ ਆਇਆ ਜੀ, ਡਰਾਈ ਕਲੀਨ ਉਹਨਾਂ ਨੇ ਕਰਾਉਣਾ ਜੀ, ਪੰਜ ਸੌ ਹਜ਼ਾਰ ਖਰਚਣਾ ਜੀ, ਇਹ ਤਾਂ ਹਲੇ ਪਹਿਲੀ ਵਾਰੀ ਆਇਆ ਜੀ, ਤੇ ਉਹਦਾ ਫਿਰ ਦਸ ਹਜ਼ਾਰ ਲੈਣਾ।
ਪਹਿਲੀ ਵਾਰ। ਹਾਂ,
ਅਪਰੋਕਸੀਮੇਟਲੀ ਪੰਜ ਤੋਂ ਦਸ ਵਾਰ I think ਉਹ ਯੂਜ਼ ਕਰਦੇ ਨੇ। ਬਾਕੀ ਡਿਪੈਂਡਸ ਕਿ ਉਹਦੀ ਕੀ ਸਿਚੁਏਸ਼ਨ ਹੈ, ਹੋ ਸਕਦਾ ਕਿ ਵੱਧ ਵੀ ਦਿੰਦੇ ਹੋਣ। ਮੈਂ ਸੁਣਿਆ ਹੀ ਹੈ, ਮੈਨੂੰ ਪ੍ਰੋਪਰ ਇਹ ਵਾਲੀ ਫੀਲਡ ਵਿੱਚ ਮੈਂ ਰੈਂਟ ਵਾਲੇ ਪਾਸੇ ਕਦੀ ਗਿਆ ਨਹੀਂ।
ਪਰ ਮੈਂ ਤੁਹਾਡੀ ਜਿਹੜੀ ਟਾਰਗੇਟ ਆਡੀਅੰਸ ਹੈ, ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਉਹ ਬੜੇ ਨੀਸ਼ ਔਰ ਬੜਾ ਅਪਰ ਲੈਵਲ ਦੀ ਆਡੀਅੰਸ ਹੈ, ਉਹਨਾਂ ਦਾ ਮਾਈਂਡਸੈਟ ਕੀ ਹੈ?
ਜੀ ਜੀ।
ਕਿ ਉਹ ਇਮੋਸ਼ਨਲੀ ਕਨੈਕਟਡ ਹੁੰਦੇ ਇਹਦੇ ਨਾਲ ਬਹੁਤ ਜ਼ਿਆਦਾ?
ਸਾਡੇ ਕੋਲ ਹਾਲੇ ਦੇਖੋ, ਸਾਲੇ ਸਾਨੂੰ ਵੀਹ ਬਾਈ ਦਿਨ ਹੀ ਹੋਏ ਹੈ, ਤਾਂ ਸਾਡੇ ਕੋਲ ਜਿਹੜਾ ਕਰਾਊਡ ਆਇਆ ਉਹ ਟੱਚਵੁੱਡ ਬਹੁਤ ਹੀ ਸੋਫਿਸਟੀਕੇਟਿਡ ਤੇ ਬਹੁਤ ਹੀ ਵੈਲ ਮੈਨਰਡ ਕਰਾਊਡ ਹੈ। ਇੱਕ ਤਾਂ ਓਨੈਸਟ ਰਿਵਿਊਜ਼ ਦੇ ਕੇ ਜਾਂਦੇ ਹੈ, ਤੇ ਸਾਡੇ ਨਾਲ ਹਾਲੇ ਤੱਕ ਇੱਕ ਚੀਜ਼ ਹੋ ਰਹੀ ਹੈ ਕਿ ਇਨੀਸ਼ੀਅਲੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਜਿਵੇਂ ਕਿ ਇਹ ਸਟੋਰ ਓਪਨ ਹੋਇਆ। ਫੋਰ ਐਗਜ਼ਾਮਪਲ, ਉਹ ਸਨਵਿਊ 'ਚ ਘੁੰਮਣ ਆਏ, ਉਹਨਾਂ ਨੇ ਗੱਡੀ ਪਾਰਕ ਕੀਤੀ, ਉਹਨਾਂ ਨੇ ਸਟੋਰ ਦੇਖਿਆ, ਤਾਂ ਉਹ ਅੰਦਰ ਆਉਂਦੇ ਆ, ਵਾਕ ਇਨ ਕਰਦੇ ਆ, ਉਹ ਵੈਰਾਈਟੀ ਦੇਖ ਕੇ ਜਾਂਦੇ ਆ, ਫਿਰ ਦੁਬਾਰਾ ਆਪਣੇ ਫਾਦਰ ਨਾਲ ਜਾਂ ਮਦਰ ਨਾਲ ਉਹ ਦੋ ਕੁ ਦਿਨ ਬਾਅਦ ਜਾਂ ਅਗਲੇ ਦਿਨ ਆ ਕੇ ਫਿਰ ਪ੍ਰੋਡਕਟ ਪਰਚੇਜ਼ ਕਰਕੇ ਜਾਂਦੇ। ਇਹ ਚੀਜ਼ ਸਾਡੇ ਨਾਲ ਉੱਥੇ ਬਹੁਤ ਜ਼ਿਆਦਾ ਹੋ ਰਹੀ ਹੈ।
ਤੁਸੀਂ ਆਪ ਉੱਥੇ ਅਵੇਲੇਬਲ ਹੁੰਦੇ ਹੋ? ਜੇ ਕੋਈ ਆਉਣਾ ਚਾਹੁੰਦਾ ਹੈ, ਵਿਜ਼ਿਟ ਕਰਨਾ ਚਾਹੁੰਦਾ ਤਾਂ ਤੁਸੀਂ ਉੱਥੇ ਆਪ ਹੁੰਦੇ ਹੋ?
ਜੀ ਸਰ, ਜੇ ਤਾਂ ਉਹ ਪ੍ਰਾਇਰ ਅਪਾਇੰਟਮੈਂਟਸ ਲੈ ਕੇ ਆ ਰਹੇ ਆ ਤਾਂ ਡੈਫੀਨੇਟਲੀ ਮੈਂ ਜਾਂ ਮੇਰੀ ਵਾਈਫ, ਜੋ ਕਿ ਇਕੁਅਲੀ ਇਨਵੋਲਵਡ ਹੈ ਸਟੋਰ ਦੇ ਵਿੱਚ, ਉਹਨਾਂ ਵਿੱਚੋਂ ਕੋਈ ਨਾ ਕੋਈ ਹੰਡਰਡ ਪਰਸੈਂਟ ਮਿਲੇਗਾ। ਨਹੀਂ ਤਾਂ ਤੁਹਾਨੂੰ ਅਹਿਸਾਸ ਨਹੀਂ ਹੋਏਗਾ ਕਿ ਅਸੀਂ ਨਹੀਂ ਹੈਗੇ, ਕਿਉਂਕਿ ਇਹ ਪ੍ਰੋਪਰਲੀ ਟੀਮ ਬੇਸਡ ਸਟੋਰ ਹੈ, ਪ੍ਰੋਪਰ ਕਸਟਮਰ ਸਰਵਿਸ ਹੈ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਵਿਜ਼ਨ ਹੈ ਕਿ ਅਸੀਂ ਇੱਕ ਸਟੋਰ ਨਹੀਂ ਖੋਲ੍ਹਣਾ, ਅਸੀਂ ਘੱਟੋ ਘੱਟ ਪੰਜਾਹ ਸਟੋਰ ਖੋਲ੍ਹਣੇ ਹੈ, ਤਾਂ ਓਬਵੀਅਸਲੀ ਅਸੀਂ ਪੰਜਾਹ ਦੇ ਪੰਜਾਹ 'ਚ ਤਾਂ ਨਹੀਂ ਬੈਠ ਸਕਦੇ, ਬਟ ਹਾਂ, ਫੋਰ the time being ਜੇ ਤੁਸੀਂ ਇੱਕ ਅਪਾਇੰਟਮੈਂਟ ਲੈ ਕੇ ਆ ਰਹੇ ਹੋ ਤਾਂ ਅਸੀਂ ਡੈਫੀਨੇਟਲੀ ਤੁਹਾਨੂੰ ਮਿਲਾਂਗੇ।
ਕਿਹੜੀ ਜਗ੍ਹਾ ਤੇ ਐਗਜ਼ੈਕਟ ਲੋਕੇਸ਼ਨ ਤੁਸੀਂ ਦੱਸ ਸਕਦੇ ਹੋ ਤਾਂ?
ਸਰ, ਐਗਜ਼ੈਕਟਲੀ ਸਨਵਿਊ ਪਲਾਜ਼ਾ, ਸਟਾਰਬਕਸ ਦੀ ਬਿਲਕੁਲ ਬੈਕ ਸਾਈਡ ਤੇ ਕਾਰਨਰ ਹੈ, ਉੱਥੇ ਇੱਕ ਵਾਟਰ ਬਾਡੀ ਜੀ ਹੈ, ਉਹਦੇ ਬਿਲਕੁਲ ਨਾਲ ਵਾਲਾ ਸਟੋਰ ਹੈ ਜੀ, ਪਿਰੋਈ।
ਬਹੁਤ ਧੰਨਵਾਦ ਭਾਜੀ, ਤੁਸੀਂ ਆਏ, ਗੱਲਬਾਤ ਕੀਤੀ। ਆਖਰ ਦੇ ਵਿੱਚ ਕੁਝ ਆਪਣੇ ਵੱਲੋਂ ਸਾਡੀ ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ ਤਾਂ?
ਮੈਂ ਬਸ ਇਹੀ ਰਿਕੁਐਸਟ ਕਰੂੰਗਾ ਜੀ ਆਡੀਅੰਸ ਨੂੰ ਕਿ ਜਿਨ੍ਹਾਂ ਦੇ ਘਰੇ ਵਿਆਹ ਹੈ ਜਾਂ ਜਿਨ੍ਹਾਂ ਦੇ ਵੀ ਘਰੇ ਕੋਈ ਫੰਕਸ਼ਨ ਹੈ, ਤਾਂ ਇੱਕ ਵਾਰੀ ਸਾਡੇ ਕੋਲ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸਾਨੂੰ ਅਸੀਂ ਤੁਹਾਨੂੰ ਵੈਲਿਊ ਫੋਰ ਮਨੀ ਦੇਣੀ ਹੈ। ਸਾਡੇ ਕੋਲ ਤੁਹਾਨੂੰ ਪ੍ਰੋਡਕਟ ਮਿਲੇਗਾ ਦਸ ਹਜ਼ਾਰ ਵਾਲਾ ਵੀ, ਸਾਡੇ ਕੋਲ ਤੁਹਾਨੂੰ ਪ੍ਰੋਡਕਟ ਮਿਲੇਗਾ ਤਿੰਨ ਲੱਖ ਵਾਲਾ ਵੀ, ਬਟ ਉਹਦੀ ਵੈਲਿਊ ਇਕੁਅਲੀ ਹੋਏਗੀ। ਹਰ ਰੇਂਜ ਦਾ ਪ੍ਰੋਡਕਟ ਹੈ, ਹਰ ਰੇਂਜ ਦੇ ਬੰਦੇ ਲਈ ਪ੍ਰੋਡਕਟ ਹੈ ਤੇ ਅਸੀਂ ਇਕੁਅਲੀ ਵੈਲਿਊ ਕਰਦੇ ਹਾਂ। ਇੱਕ ਵਾਰੀ ਪਲੀਜ਼ ਵਿਜ਼ਿਟ ਕਰੋ ਸਿਰਫ ਦੇਖਣ ਲਈ, ਤੇ ਤੁਹਾਨੂੰ ਹੰਡਰਡ ਪਰਸੈਂਟ ਕੁਛ ਨਾ ਕੁਛ ਜ਼ਰੂਰ ਪਸੰਦ ਆਏਗਾ।
Thank you so much for coming ਭਾਜੀ, ਧੰਨਵਾਦ।
Thank you ਜੀ, thank you so much.